ਸਤਿ ਸ਼੍ਰੀ ਅਕਾਲ ਜੀ, welcome back to our channel. ਤੇ ਅੱਜ ਫਿਰ ਆਪਾਂ ਵਾਪਸ ਲੈ ਕੇ ਆਏ ਹਾਂ ਆਪਣੀ ਸੀਰੀਜ਼ ਦਾ ਨੈਕਸਟ ਐਪੀਸੋਡ, ਤੇ ਆਪਾਂ ਗੱਲ ਕਰ ਰਹੇ ਹਾਂ Napoleon Hill ਦੇ ਪ੍ਰਿੰਸੀਪਲਸ ਆਫ ਸਕਸੈਸ ਦੀ। ਤੇ ਮੈਨੂੰ ਉਮੀਦ ਹੈ ਕਿ ਹੁਣ ਤੱਕ ਤੁਸੀਂ ਮੇਰੀਆਂ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ ਤੇ ਤੁਸੀਂ ਉਹਨੂੰ ਆਪਣੀ ਜ਼ਿੰਦਗੀ ਤੇ ਲਾਗੂ ਕਰਨ ਦੀ ਕੋਸ਼ਿਸ਼ ਵੀ ਕੀਤੀ ਹੋਏਗੀ। ਸੋ ਅੱਜ ਆਪਾਂ ਲੈ ਕੇ ਆ ਰਹੇ ਹਾਂ ਪ੍ਰਿੰਸੀਪਲ ਨੰਬਰ 7। ਤੇ again I have made some notes. ਅੱਜ ਮੈਂ ਟਿਸ਼ੂ ਪੇਪਰ ਤੇ ਹੀ ਨੋਟਸ ਬਣਾਏ ਨੇ। ਤੇ ਪ੍ਰਿੰਸੀਪਲ ਨੰਬਰ 7 ਉਹ ਚੀਜ਼ ਦੀ ਗੱਲ ਕਰਦਾ ਜਿਹੜਾ ਕਿ ਉਹ ਪਹਿਲੇ ਵੀ ਕੁਝ ਪ੍ਰਿੰਸੀਪਲਸ ਦੇ ਵਿੱਚ ਗੱਲ ਕਰ ਚੁੱਕਿਆ ਹੈ। ਸੋ ਇਹਦੇ ਲਈ ਆਪਣੇ ਆਪ ਦੇ ਵਿੱਚ ਇੱਕ ਨਵੀਂ ਕੈਟਾਗਰੀ ਉਹਨਾਂ ਨੇ, ਫੁੱਲ ਔਨ ਇੱਕ ਪ੍ਰਿੰਸੀਪਲ ਕੈਟਾਗਰੀ ਉਹਨਾਂ ਨੂੰ ਦਿੱਤੀ ਹੈ, ਕਿਉਂਕਿ ਇਹ ਇੰਨੀ ਇੰਪੋਰਟੈਂਟ ਚੀਜ਼ ਹੈ। ਐਂਡ ਉਹ ਇੰਪੋਰਟੈਂਟ ਚੀਜ਼ ਹੈ ਪੋਜ਼ਿਟਿਵ ਮੈਂਟਲ ਐਟੀਟਿਊਡ। ਜ਼ਿੰਦਗੀ ਦੇ ਵਿੱਚ ਇੱਕ ਜਿਹੜੀ ਆਸ਼ਾਵਾਦੀ ਸੋਚ ਹੈ, ਉਹ ਬਹੁਤ ਹੀ ਜ਼ਰੂਰੀ ਹੈ। ਪਹਿਲਾਂ ਇਸ ਬਾਰੇ ਕਾਫੀ ਪ੍ਰਿੰਸੀਪਲਸ 'ਚ ਡਿਸਕਸ਼ਨ ਹੋਈ ਹੈ, ਪਰ ਅੱਜ ਆਪਾਂ ਡਿਟੇਲ 'ਚ ਡਿਸਕਸ਼ਨ ਕਰਾਂਗੇ। ਡਿਟੇਲ 'ਚ ਇਨ ਅ ਵੇ that ਕਿ Napoleon Hill ਨੇ ਕੁਝ ਸਟੈਪਸ ਦਿੱਤੇ ਨੇ ਜਾਂ ਕੁਝ ਆਪਾਂ ਨੂੰ ਰੂਲਸ ਜਾਂ ਨੰਬਰਸ ਦਿੱਤੇ ਨੇ, ਜਿਹੜੇ ਕਿ ਉਹ ਦੱਸ ਰਿਹਾ ਕਿ ਵੀ ਅਗਰ ਤੁਸੀਂ ਗੋ ਥਰੂ ਦਿਸ ਤਾਂ ਹਾਈਲੀ ਲਾਈਕਲੀ ਤੁਸੀਂ ਆਪਣੀ ਸੋਚ ਨੂੰ ਆਸ਼ਾਵਾਦੀ ਸੋਚ ਬਣਾ ਸਕਦੇ ਹੋ। ਸੋ ਪਹਿਲੀ ਚੀਜ਼ ਉਹ ਕਹਿ ਰਿਹਾ ਹੈ ਕਿ ਵੀ ਕੋਸ਼ਿਸ਼ ਕਰੋ ਕਿ ਤੁਸੀਂ ਬਾਕੀ ਲੋਕ ਜਿਨ੍ਹਾਂ ਦੇ ਨਾਲ ਤੁਹਾਡੀਆਂ ਨਿੱਤ ਦੀਆਂ ਡਿਸਕਸ਼ਨਸ ਜਾਂ ਨਿੱਤ ਦਾ ਮਿਲਣਾ ਜੁਲਣਾ ਜਾਂ ਤੁਹਾਡੇ ਰਿਲੇਸ਼ਨਸ਼ਿਪ ਨੇ, ਕੋਸ਼ਿਸ਼ ਕਰੋ ਕਿ ਤੁਸੀਂ ਉਹਨਾਂ ਦੇ ਜੁੱਤਿਆਂ ਵਿੱਚ ਪੈਰ ਪਾ ਕੇ ਦੇਖ ਸਕੋ। ਕੋਸ਼ਿਸ਼ ਕਰੋ ਕਿ ਤੁਸੀਂ ਛੋਟੀਆਂ ਚੀਜ਼ਾਂ ਲਈ, ਅਨਇੰਪੋਰਟੈਂਟ ਚੀਜ਼ਾਂ ਲਈ, ਬੇਸਿਕ ਚੀਜ਼ਾਂ ਦੇ ਲਈ ਲੜਾਈ ਝਗੜੇ ਬਿਲਕੁਲ ਨਾ ਕਰੋ। ਸੋ ਪਹਿਲਾ ਸਟੈਪ ਜੋ ਕਹਿਣ ਦਾ ਭਾਵ ਹੈ, ਜੋ ਉਹ Napoleon Hill ਕਹਿਣਾ ਚਾਹ ਰਿਹਾ ਹੈ ਕਿ ਵੀ ਜਦੋਂ ਵੀ ਕੋਈ ਤੁਹਾਡੇ ਨਾਲ ਆਂਦਾ ਹੈ ਤੇ ਤੁਹਾਨੂੰ ਕੋਈ ਡਿਸਕਸ਼ਨ ਕਰਦਾ ਹੈ ਜਾਂ ਤੁਹਾਡੇ ਨਾਲ ਕੋਈ ਗੱਲ ਕਰਦਾ ਹੈ, ਤੁਸੀਂ ਕੋਸ਼ਿਸ਼ ਕਰੋ ਕਿ ਵੀ ਤੁਸੀਂ ਉਹਦਾ ਵਿਊ ਪੁਆਇੰਟ ਸਮਝ ਸਕੋ, ਉਹਦਾ ਸਟੇਟ ਆਫ ਮਾਈਂਡ ਸਮਝਣ ਦੀ ਗੱਲ ਕਰੋ ਤੇ ਬਿਨਾਂ ਗੱਲ ਦੀਆਂ ਛੋਟੇ-ਮੋਟੀਆਂ ਲੜਾਈਆਂ ਝਗੜਿਆਂ ਤੋਂ ਦੂਰ ਰਹੋ, ਬਿਨਾਂ ਗੱਲ ਦੀਆਂ ਬਹਿਸਾਂ ਤੋਂ ਦੂਰ ਰਹੋ। ਜਸਟ ਖੁੱਲੇ ਦਿਮਾਗ ਨਾਲ ਗੱਲ ਸੁਣ ਕੇ ਤੇ ਅਗਰ ਗੱਲ ਨਹੀਂ ਪਸੰਦ ਤਾਂ ਉਸ ਨੂੰ ਹਾਉ ਪਰੇ ਕਰ ਦਿਓ, ਜੇ ਗੱਲ ਪਸੰਦ ਹੈ ਤਾਂ ਬਹੁਤ ਚੰਗੀ ਗੱਲ ਹੈ। ਸੋ ਬੇਸਿਕਲੀ ਉਹਦਾ ਕਹਿਣਾ ਹੈ ਕਿ don't let small things to become bigger in your relationship. Basically ਰਾਈ ਦਾ ਪਹਾੜ ਨਹੀਂ ਬਣਾਉਣਾ ਹੈ ਤੁਸੀਂ ਆਪਣੇ ਰਿਲੇਸ਼ਨਸ਼ਿਪ। ਡਸ ਨਾਟ ਮੀਨ ਕਿ ਵੀ ਤੁਸੀਂ ਸਿਰਫ ਆਪਣੇ ਜਿੱਦਾਂ ਮੀਆਂ ਬੀਬੀ ਦਾ ਰਿਲੇਸ਼ਨਸ਼ਿਪ ਹੋ ਗਿਆ, ਕੋਈ ਵੀ ਤਰ੍ਹਾਂ ਦੇ ਰਿਲੇਸ਼ਨਸ਼ਿਪ ਨੇ, ਤੁਹਾਡੇ ਬਿਜ਼ਨਸ ਰਿਲੇਸ਼ਨਸ਼ਿਪ ਨੇ, ਤੁਸੀਂ EMPLOYER ਹੋ, ਤੁਹਾਡੇ EMPLOYEES ਤੁਹਾਨੂੰ ਕੁਝ ਕਹਿ ਰਹੇ ਨੇ, ਤੁਸੀਂ ਉਸ ਰਾਈ ਦਾ ਪਹਾੜ ਨਹੀਂ ਬਣਾਉਣਾ, ਪਰ ਸੁਣੋ ਜ਼ਰੂਰ। ਐਵੇਂ ਹੀ ਤੁਹਾਡੇ ਫਰੈਂਡਸ ਨਾਲ ਰਿਲੇਸ਼ਨਸ਼ਿਪ, ਤੁਹਾਡੇ ਕੋਲੀਗਸ ਦੇ ਨਾਲ ਰਿਲੇਸ਼ਨਸ਼ਿਪ, ਉਹਨਾਂ ਸਾਰਿਆਂ ਦੇ ਵਿੱਚ ਛੋਟੀਆਂ ਗੱਲਾਂ ਨੂੰ ਇਗਨੋਰ ਕਰਕੇ ਅਗਰ ਕੋਈ ਕਿਸੇ ਨੇ ਕੁਝ ਕੀਤਾ ਹੈ ਜਾਂ ਕਿਹਾ ਹੈ, ਕੋਸ਼ਿਸ਼ ਕਰੋ ਸਮਝਣ ਦੀ ਕਿ ਵੀ ਉਹਦੇ ਕੀ ਰੀਜ਼ਨ ਹੋ ਸਕਦੇ ਨੇ, ਅਗਲੇ ਬੰਦੇ ਦਾ ਸਟੇਟ ਆਫ ਮਾਈਂਡ ਸਮਝ ਕੇ ਫਿਰ ਹੀ ਤੁਸੀਂ ਅੱਗੇ ਸਟੈਪ ਲਵੋ ਔਰ ਛੋਟੀਆਂ ਗੱਲਾਂ ਨੂੰ ਵੱਡਾ ਨਾ ਬਣਾਓ।
ਦੂਸਰਾ ਉਹ ਕਹਿ ਰਿਹਾ ਕਿ ਐਵਰੀ ਮਾਰਨਿੰਗ ਪ੍ਰੈਕਟਿਸ ਗ੍ਰੈਟੀਟਿਊਡ। ਸਵੇਰੇ ਉੱਠ ਕੇ, ਜਿਵੇਂ ਆਪਣੇ ਕਹਿ ਦਿੰਦੇ ਨੇ ਕਿ ਪਾਠ ਕਰੋ, ਹਨਾ, ਕਿ ਵੀ ਸਵੇਰੇ ਉੱਠ ਕੇ ਅਰਦਾਸ ਕਰੋ, ਬਾਬਿਆਂ ਨੂੰ ਪਾਠ ਕਰੋ, ਐਦਾਂ ਇੰਗਲਿਸ਼ ਦੇ ਵਿੱਚ Napoleon Hill ਕਹਿ ਰਿਹਾ ਕਿ ਵੀ ਤੁਸੀਂ ਗ੍ਰੈਟੀਟਿਊਡ ਦੇਵੋ ਸਵੇਰੇ ਉੱਠ ਕੇ। ਅੱਜ ਕੱਲ੍ਹ ਤਾਂ YouTube ਤੇ ਬਹੁਤ ਸਾਰੀਆਂ ਵੀਡੀਓਜ਼ ਪਈਆਂ ਨੇ ਗ੍ਰੈਟੀਟਿਊਡ ਦੇ। Gratitude is nothing. Gratitude ਕੀ ਹੁੰਦਾ? Thank you ਦੇਣਾ। ਇੱਕ thank you ਦੇਣ ਨੂੰ, ਪ੍ਰੋਸੈਸ ਨੂੰ ਗ੍ਰੈਟੀਟਿਊਡ ਕਹਿ ਦਿੰਦੇ ਨੇ। ਤੁਸੀਂ ਦੇਖੋਗੇ ਕਿ YouTube ਤੇ ਕਾਫੀ ਵੀਡੀਓਜ਼ ਪਈਆਂ ਗ੍ਰੈਟੀਟਿਊਡ ਦੀਆਂ। ਸਵੇਰੇ ਸਵੇਰੇ ਤੁਸੀਂ ਕੰਮ ਤੇ ਡਰਾਈਵ ਕਰਦੇ ਜਾ ਰਹੇ ਹੋ, ਗ੍ਰੈਟੀਟਿਊਡ ਦੀ ਇੱਕ ਵੀਡੀਓ ਲਗਾ ਲਓ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਵੀ ਕਿਵੇਂ ਦੀਆਂ ਹੁੰਦੀਆਂ ਵੀਡੀਓ, ਜਿਵੇਂ ਕਹਿ ਰਹੇ ਨੇ ਕਿ ਵੀ ਮੈਂ ਬਹੁਤ ਧੰਨਵਾਦੀ ਹਾਂ ਕਿ ਵੀ ਅੱਜ ਮੈਨੂੰ ਉੱਠਣ ਦਾ ਮੌਕਾ ਮਿਲਿਆ, ਮੈਂ ਬਹੁਤ ਧੰਨਵਾਦੀ ਹਾਂ ਕਿ ਮੇਰੇ ਜੀਵਨ ਦੇ ਵਿੱਚ ਬਹੁਤ ਹੀ ਪਿਆਰ ਕਰਨ ਵਾਲੇ ਲੋਕ ਹੈਗੇ ਨੇ, ਮੈਂ ਬਹੁਤ ਧੰਨਵਾਦੀ ਹਾਂ ਕਿ ਵੀ ਮੇਰੇ ਕੋਲ ਅੱਛੀ ਸਿਹਤ ਹੈਗੀ ਹੈ, ਮੈਂ ਬਹੁਤ ਧੰਨਵਾਦੀ ਹਾਂ ਕਿ ਵੀ ਮੌਸਮ ਅੱਛਾ ਹੈ। Just give thanks. ਜੋ ਚੀਜ਼ਾਂ ਅੱਛੀਆਂ ਹੋ ਰਹੀਆਂ ਨੇ, ਗ੍ਰੈਟੀਟਿਊਡ ਦਵੋ। Listen to gratitude videos in the morning, ਤਾਂ ਜੋ ਤੁਹਾਡਾ ਜਿਹੜਾ ਮਾਈਂਡਸੈਟ ਹੈ ਉਹ ਥੋੜਾ ਪੋਜ਼ਿਟਿਵ ਰਹੇ। ਤੁਹਾਡੀ ਦਿਨ ਦੀ ਸ਼ੁਰੂਆਤ ਅਗਰ ਵਧੀਆ ਹੋਏਗੀ ਤੇ ਹੋਪਫੁਲੀ ਸਾਰਾ ਦਿਨ ਵੀ ਵਧੀਆ ਜਾਊਗਾ। ਤੀਸਰਾ ਉਹ ਕਹਿੰਦਾ ਹੈ ਕਿ ਵੀ learn the art of selling yourself by asking the leading questions. ਜਦੋਂ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ, ਡਿਸਕਸ਼ਨ ਕਰ ਰਹੇ ਹੋ, ਤੁਸੀਂ ਕੋਈ ਕਹਿਣਾ ਅਗਲੇ ਤੋਂ ਮਨਵਾਉਣਾ ਚਾਹੁੰਦੇ ਹੋ। ਬੇਸਿਕਲੀ ਤੁਹਾਡੇ ਕੋਲ ਕੋਈ ਚੀਜ਼ ਹੈ, ਤੁਸੀਂ ਚਾਹੁੰਦੇ ਹੋ ਅਗਲਾ ਖਰੀਦ ਲਵੇ। ਜੇ ਤੁਸੀਂ ਸਾਰਾ ਧਿਆਨ, ਕੋਸ਼ਿਸ਼ ਦਵੋਗੇ ਕਿ ਵੀ ਵੇਚਣ ਤੇ ਵੇਚਣ, ਕਿ ਮੇਰੇ ਤੋਂ ਖਰੀਦ ਲਵੋ, ਉਹ ਗੱਲ ਨਹੀਂ ਬਣਨੀ। ਅਗਲੇ ਦੇ ਮਨ ਦੇ ਵਿੱਚ ਆਪਣੇ ਆਪ ਜ਼ਰੂਰਤ ਪੈਦਾ ਹੋਏਗੀ ਤਾਂ ਉਹ ਚੀਜ਼ ਤੁਹਾਡੀ ਖਰੀਦੀ ਜਾਏਗੀ। ਸੋ ਲੀਡਿੰਗ ਕੁਐਸਚਨ ਹੁੰਦਾ ਕਿ ਵੀ ਪੁੱਛੋ, ਸਵਾਲ ਕਰੋ ਕਿ ਵੀ ਉਹ ਇਸ ਚੀਜ਼ ਜਿਹੜੀ ਮੇਰੇ ਕੋਲ ਚੀਜ਼ ਹੈ, ਸਪੋਜ਼ ਮੇਰੇ ਕੋਲ ਪੈਨ ਹੈ, ਉਹ ਅਗਲੇ ਨੂੰ ਕਿਉਂ ਲੋੜ ਪਏਗੀ? ਅਗਲੇ ਨੂੰ ਸ਼ਾਇਦ ਲੋੜ ਪਏਗੀ ਜੇ ਉਹ ਪੇਪਰ ਦੇ ਰਿਹਾ ਹੈ ਤਾਂ ਉਹਦੇ 'ਚ ਉਹਨੂੰ ਪੈਨ ਦੀ ਲੋੜ ਪੈ ਸਕਦੀ ਹੈ, ਜਾਂ ਫਿਰ ਉਹਨੇ ਕੋਈ ਨੋਟਸ ਬਣਾਉਣੇ। ਲੀਡਿੰਗ ਕੁਐਸਚਨ ਪੁੱਛੋ। ਪੁੱਛੋ ਕਿ ਵੀ ਜਿਹਨੂੰ ਤੁਸੀਂ ਵੇਚਣਾ ਚਾਹੁੰਦੇ ਹੋ ਕਿ ਅੱਛਾ, ਤੁਸੀਂ ਕੀ ਕੰਮ ਕਰਦੇ ਹੋ, ਤੁਹਾਡੇ ਕੰਮ ਦੇ ਵਿੱਚ ਤੁਹਾਨੂੰ ਨੋਟਸ ਲੈਣ ਦੀ ਕੋਸ਼ਿਸ਼ ਲੋੜ ਪੈਂਦੀ ਹੈ? ਅੱਛਾ, ਜੇ ਤੁਸੀਂ ਨੋਟਸ ਲੈਂਦੇ ਹੋ, ਕਿ ਤੁਹਾਡੇ ਕੋਲ ਆਪਣਾ ਪੈਨ ਹੈਗਾ? ਅੱਛਾ, ਜੇ ਨਹੀਂ ਹੈਗਾ ਤਾਂ ਮੈਂ ਤੁਹਾਨੂੰ ਇੱਕ ਪੈਨ ਦਿੰਦੀ ਹਾਂ, ਤੁਸੀਂ ਉਹ ਟਰਾਈ ਕਰਕੇ ਦੇਖੋ, ਕੋਸ਼ਿਸ਼ ਕਰਕੇ ਦੇਖੋ, ਮੈਂ ਇਹਨੂੰ ਕਸਟਮ ਵੀ ਬਣਾ ਦਾਂਗੀ। You know, at the leading question, ਅਗਲੇ ਨੂੰ ਜਾਣਨ ਦੀ ਕੋਸ਼ਿਸ਼ ਕਰੋ ਵੱਧ, ਤਾਂ ਜੋ ਤੁਸੀਂ ਆਪਣੇ ਆਪ ਆਰਟ ਆਫ ਸੈਲਿੰਗ ਸਿੱਖ ਸਕੋ। ਆਪਾਂ ਸਾਰੇ ਜ਼ਿੰਦਗੀ ਦੇ ਵਿੱਚ ਇੱਕ ਸੇਲਸ ਪਰਸਨ ਹੈ, ਕੋਈ ਕੁਝ ਵੇਚ ਰਿਹਾ, ਕੋਈ ਕੁਝ ਵੇਚ ਰਿਹਾ। ਅਲਟੀਮੇਟਲੀ ਆਪਾਂ ਸਾਰੇ ਕੁਝ ਨਾ ਕੁਝ ਵੇਚ ਹੀ ਰਹੇ ਹਾਂ। ਸੋ ਇੱਕ ਵੇਚਣ ਦੀ ਸਕਿੱਲ ਆਣੀ, ਇੱਕ ਸੈਲਿੰਗ ਸਕਿੱਲ ਆਣੀ ਬਹੁਤ ਜ਼ਰੂਰੀ ਹੈ। ਆਪਾਂ ਅਕਸਰ ਜਿਹੜੇ ਸੇਲਸ ਪਰਸਨ ਨੇ ਉਹਨਾਂ ਨੂੰ ਇੰਨੀ ਰਿਸਪੈਕਟ ਨਹੀਂ ਦਿੰਦੇ, ਜਦ ਕਿ ਉਹਨਾਂ ਦੀ ਬਹੁਤ ਰਿਸਪੈਕਟ ਬਣਦੀ ਹੈ, ਕਿਉਂਕਿ ਕਿਸੇ ਨੂੰ ਕੋਈ ਸਮਾਨ ਵੇਚਣਾ ਇੱਕ ਬਹੁਤ ਹੀ ਡਿਫਿਕਲਟ ਕੰਮ ਹੁੰਦਾ ਹੈ। ਇਹਦੇ ਲਈ ਬਹੁਤ ਸਕਿੱਲਸ ਚਾਹੀਦੀਆਂ ਨੇ ਅਗਰ ਤੁਸੀਂ ਕਿਸੇ ਨੂੰ ਕੋਈ ਚੀਜ਼ ਸੈਲ ਕਰ ਰਹੇ ਹੋ।
ਪੇਸ਼ੈਂਸ ਚਾਹੀਦੀ ਹੈ, ਥੋੜਾ ਢੀਠ ਹੋਣਾ ਚਾਹੀਦਾ ਹੈ, ਇਹ ਸਾਰਾ ਕੁਝ ਚਾਹੀਦਾ। ਇਸ ਕਰਕੇ ਬਟ ਆਪਾਂ ਸਾਰੇ sales person at one point, ਕੋਈ ਕਿਸੇ ਤਰ੍ਹਾਂ ਚੀਜ਼ ਵੇਚ ਰਿਹਾ, ਕੋਈ ਕਿਸੇ ਤਰ੍ਹਾਂ ਵੇਚ ਰਿਹਾ। ਸੋ ਆਪਣੇ ਆਪ ਨੂੰ art to sell your thoughts, art to sell your view points, ਇਹ ਤੁਹਾਨੂੰ ਆਉਣੇ ਚਾਹੀਦੇ ਨੇ। ਆਪਣੇ ਵਿਚਾਰ ਕਿਵੇਂ ਵੇਚਣੇ ਨੇ, ਆਪਣੀ ਸੋਚ ਕਿਵੇਂ ਵੇਚਣੀ ਆ, ਇਹ ਤੁਸੀਂ ਸਿੱਖੋ। ਵੇਚਣ ਦਾ ਮਤਲਬ ਹੈ ਕਿ ਅਗਲੇ ਨੂੰ ਇਹ ਚੀਜ਼ ਦੇਣੀ ਆ, ਸਮਝਾਣੀ ਹੈ ਨਾ, ਕੰਪਰੋਮਾਈਜ਼ ਨਹੀਂ ਵੇਚਣ ਦਾ ਮਤਲਬ ਹੈ ਨਾ। ਸੋ ਚੌਥਾ ਪੁਆਇੰਟ ਉਹ ਕਹਿੰਦਾ, have a good laugh. ਜ਼ਿੰਦਗੀ ਦੇ ਵਿੱਚ ਹੱਸਣਾ, ਖੇਡਣਾ, ਖੁਸ਼ੀਆਂ ਬਹੁਤ ਜ਼ਰੂਰੀ ਨੇ। ਜਿੰਨਾ ਹਾਸਾ ਜ਼ਿੰਦਗੀ ਲਈ ਇੰਪੋਰਟੈਂਟ ਹੈ, ਉਸ ਤੋਂ ਹੀ ਜ਼ਿਆਦਾ ਸ਼ਾਇਦ ਹੋਰ ਕੋਈ ਚੀਜ਼ ਇੰਪੋਰਟੈਂਟ ਨਹੀਂ। ਜੇ ਤੁਸੀਂ ਆਪਣੀ ਸਿਹਤ ਵਧੀਆ ਰੱਖੋਗੇ, ਡੋਪਾਮੀਨ, ਖੁਸ਼ ਰੱਖਣ ਵਾਲੇ ਹਾਰਮੋਨਸ ਰਿਲੀਜ਼ ਹੋਣਗੇ, ਉਹ ਓਵਰਆਲ ਤੁਹਾਡੇ ਦਿਨ ਨੂੰ ਬੈਟਰ ਕਰਨਗੇ। ਹੱਸਣਾ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ। ਤੁਸੀਂ ਆਪਣੇ ਬੱਚੇ ਨਾਲ ਹੱਸੋ, ਖੇਡੋ, ਉਹਨੂੰ ਦੌੜੋ, ਭੱਜੋ, ਨਿਆਣੇ ਨਾਲ ਨਿਆਣਾ ਬਣ ਕੇ ਤੁਸੀਂ ਹੱਸ ਖੇਡ ਸਕਦੇ ਹੋ, you know happy ਰਹੋ। ਤੁਸੀਂ ਵੀਡੀਓਜ਼ ਦੇਖ ਸਕਦੇ ਹੋ ਹਾਸੇ ਵਾਲੀਆਂ, ਟੌਮ ਐਂਡ ਜੈਰੀ ਕਾਰਟੂਨ ਦੇਖ ਲਓ, ਤੁਸੀਂ ਹੱਸੋ ਉਹਨੂੰ ਦੇਖ ਕੇ। ਜੇ ਉਹ ਨਹੀਂ, ਆਪਣੇ ਯਾਰ ਦੋਸਤਾਂ ਬੇਲੀਆਂ ਦਾ ਕੋਈ ਗਰੁੱਪ ਜਿਹਦੇ ਵਿੱਚ ਤੁਸੀਂ ਸੈਰ ਕਰਨ ਜਾ ਰਹੇ ਹੋ, ਹੱਸ ਰਹੇ ਹੋ, ਖੇਡ ਰਹੇ ਹੋ। ਅੱਜ ਕੱਲ੍ਹ ਹਾਸੇ ਵਾਲਾ ਯੋਗਾ ਵੀ ਚੱਲਦਾ ਹੈ ਕਿ ਤੁਸੀਂ ਉੱਚੀ ਉੱਚੀ ਹੱਸ ਰਹੇ ਹੋ। ਤੇ ਬਾਡੀ ਤੇ ਆਪਣਾ ਦਿਮਾਗ ਇਹੋ ਜਿਹੀ ਚੀਜ਼ ਹੈ ਕਿ ਕਹਿੰਦੇ ਕਿ ਵੀ you fake it till you make it, ਮਤਲਬ ਕਿ ਜ਼ਿੰਦਗੀ ਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਨਕਲੀ ਹੱਸ ਰਹੇ ਹੋ, ਅਸਲੀ ਹੱਸ ਰਹੇ ਹੋ। ਤੁਸੀਂ ਸਟ੍ਰੈਚ ਵੀ ਕਰ ਲਓਗੇ ਨਾ ਆਪਣੀਆਂ, ਸਮਾਈਲ ਕਰੋਗੇ, ਤੁਹਾਡੇ ਦਿਮਾਗ ਨੂੰ ਸਿਗਨਲ ਜਾਣਾ ਸ਼ੁਰੂ ਹੋ ਜਾਂਦਾ ਕਿ ਮੈਂ ਖੁਸ਼ ਹਾਂ। ਸੋ ਜਸਟ ਸਮਾਈਲ, ਹੈ ਨਾ, ਬੀ ਹੈਪੀ। ਤੇ ਆਪਣੇ ਫੇਵਰੇਟ ਤੁਸੀਂ ਕਮੇਡੀਅਨਸ ਦੀਆਂ ਵੀਡੀਓਜ਼ ਦੇਖੋ YouTube ਤੇ, ਕਪਿਲ ਸ਼ਰਮਾ ਲਗਾ ਕੇ ਦੇਖ ਲਿਆ ਤਾਂ ਥੋੜਾ ਹੱਸਿਆ ਖੇਡਿਆ, ਟਾਈਮ ਕੱਢ ਕੇ ਅੱਧਾ ਪੌਣਾ ਘੰਟਾ, have good laugh. ਜ਼ਿੰਦਗੀ 'ਚ ਹੱਸਣਾ ਬਹੁਤ ਜ਼ਰੂਰੀ ਹੈ। ਉਹ ਲੋਕ ਆਪਣੇ ਆਲੇ ਦੁਆਲੇ ਰੱਖੋ ਜਿਹੜੇ ਕਿ ਖੁਸ਼ ਰਹਿੰਦੇ ਹੋਣ ਤੇ ਉਹਨਾਂ ਨਾਲ ਮਸਤੀ ਕਰੋ। ਤੇ ਲਾਈਫ ਸੀਰੀਅਸ, ਯੈਸ, ਬਹੁਤ ਜ਼ਰੂਰੀ ਹੈ, ਤੁਸੀਂ ਆਪਣੀਆਂ ਰਿਸਪੌਂਸਿਬਿਲਟੀਜ਼ ਨੂੰ ਸੀਰੀਅਸ ਲਵੋ, but at the same time ਹੱਸਣਾ ਵੀ ਜ਼ਰੂਰੀ ਹੈ। ਫਿਰ ਪੰਜਵਾਂ ਪੁਆਇੰਟ ਉਹਨਾਂ ਨੇ ਲਿਖਿਆ ਹੈ ਕਿ ਵੀ think of all defeats and failures as a stepping stone of good things in life. ਜ਼ਿੰਦਗੀ ਦੇ ਵਿੱਚ ਹਾਰ ਜਿੱਤ ਚੱਲਦੀ ਰਹਿੰਦੀ ਹੈ। ਮੈਂ ਅੱਜ ਤੱਕ ਕੋਈ ਨਹੀਂ ਦੇਖਿਆ ਜਿਹੜਾ ਆਪਣੀ ਜ਼ਿੰਦਗੀ 'ਚ ਕਦੇ ਫੇਲ ਨਾ ਹੋਇਆ ਹੋਵੇ, ਜਿਹਨੂੰ ਕਦੇ ਜ਼ਿੰਦਗੀ 'ਚ ਦੁੱਖ ਨਾ ਆਏ ਹੋਣ। ਜ਼ਿੰਦਗੀ 'ਚ ਦੁੱਖ, ਸੁੱਖ, ਹਾਰ, ਜਿੱਤ ਬਣੀ ਰਹਿਣੀ ਹੈ। ਸੋਚੋ ਉਹ ਪੁਆਇੰਟ ਜਦੋਂ ਤੁਹਾਨੂੰ ਲੱਗਿਆ ਸੀਗਾ ਕਿ ਵੀ ਮੈਂ ਸ਼ਾਇਦ ਹਾਰ ਗਈ ਜਾਂ ਮੇਰੀ ਬਹੁਤ ਵੱਡੀ ਡਿਫੀਟ ਹੋਈ ਹੈ, ਤੇ ਅੱਜ ਦੇਖੋ ਕਿ ਉਸ ਡਿਫੀਟ ਨੇ ਤੁਹਾਨੂੰ ਕਿਵੇਂ ਸ਼ੇਪ ਕੀਤਾ ਤੇ ਤੁਹਾਨੂੰ ਰਿਅਲਾਈਜ਼ ਹੋਊਗਾ ਕਿ ਵੀ ਉਹ ਹਾਰ ਜਾਂ ਉਹ ਫੇਲ ਹੋਣਾ ਵੀ ਬਹੁਤ ਜ਼ਰੂਰੀ ਸੀਗਾ ਅੱਜ ਜਿੱਥੇ ਮੈਂ ਹਾਂ ਉੱਥੇ ਪਹੁੰਚਣ ਲਈ। ਜੇ ਮੈਂ ਇਹਦੀ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂ, ਜਦੋਂ ਮੈਂ ਆਸਟ੍ਰੇਲੀਆ ਨਵੀਂ ਨਵੀਂ ਆਈ ਸੀਗੀ, ਮੇਰੇ ਕੋਲ ਜੌਬ ਨਹੀਂ ਸੀ, ਮੈਂ ਜੌਬਾਂ ਲੱਭ ਰਹੀ ਸੀ। ਮੈਂ ਰੋਜ਼ ਰਿਜ਼ਿਊਮੇ ਲੈ ਕੇ ਚਲੇ ਜਾਣਾ, ਕਦੇ ਕਿਸੇ ਸ਼ਾਪ ਤੇ ਦੇ ਰਹੀ ਹਾਂ, ਕਦੇ ਕਿਸੇ ਸ਼ਾਪ ਤੇ ਦੇ ਰਹੀ ਹਾਂ, ਵੰਡ ਰਹੀ ਹਾਂ। ਕੋਸ਼ਿਸ਼ ਕਰ ਰਹੀ ਸੀਗੀ ਕਿ ਮੈਨੂੰ ਮੇਰੇ ਡੈਂਟਲ ਦੇ ਅੰਦਰ ਹੀ ਮਿਲ ਜੇ ਜੌਬ ਮਿਲ ਜੇ, ਲੇਕਿਨ ਉਹ ਬਹੁਤ ਔਖੀ ਲੱਗ ਰਹੀ ਸੀ ਮਿਲਣੀ। ਤਾਂ ਫਿਰ ਮੈਂ ਬਾਕੀ ਸਭ ਸ਼ਾਪਸ ਵਗੈਰਾ, ਬਰਗਰ ਸ਼ਾਪਸ, ਰੈਸਟੋਰੈਂਟ, ਹਰ ਜਗ੍ਹਾ ਜੌਬਸ ਅਪਲਾਈ ਕਰ ਰਹੀ ਸੀ। ਇੱਕ ਜਗ੍ਹਾ ਮੈਨੂੰ ਇੰਟਰਵਿਊ ਆਈ ਤਾਂ ਮੈਨੂੰ ਬੜੀ ਉਮੀਦ ਸੀਗੀ ਕਿ ਵੀ ਮੈਨੂੰ ਉਹ ਜੌਬ ਮਿਲ ਜਾਣੀ ਆ। ਉਹ ਸੀਗੀ ਨਾਈਟ ਕਲੋਥਸ ਦੀ ਸ਼ਾਪ ਸੀਗੀ, ਬੇਸਿਕਲੀ ਤੁਸੀਂ ਕੱਪੜੇ ਵੇਚਣੇ ਸੀ ਉਹਦੇ ਵਿੱਚ। ਤੇ ਮੈਨੂੰ ਕਿਉਂਕਿ ਬਹੁਤ ਟਾਈਮ ਹੋ ਗਿਆ ਸੀ ਜੌਬ ਮਿਲੀ ਨਹੀਂ ਸੀ, ਤਾਂ ਮੈਨੂੰ ਬਹੁਤ ਉਮੀਦ ਸੀ ਉੱਥੋਂ ਕਿ ਵੀ ਮੈਨੂੰ ਮਿਲ ਜਾਏਗੀ। ਪਰ ਜਦੋਂ ਮੈਨੂੰ ਨਹੀਂ ਮਿਲੀ, ਮੇਰੀ ਇੰਟਰਵਿਊ ਵਧੀਆ ਰਹੀ ਲੇਕਿਨ ਨਾ ਆਈ ਜੌਬ ਦੀ, ਤਾਂ ਮੈਨੂੰ ਬਹੁਤ ਦੁੱਖ ਹੋਇਆ। ਤਾਂ ਉਸ ਦਿਨ ਮੈਨੂੰ ਲੱਗਦਾ ਸੀਗਾ ਕਿ ਵੀ ਲਾਈਕ ਜਿਵੇਂ ਮਾਈ ਅਲਟੀਮੇਟ ਫੇਲੀਅਰ ਹੈ ਕਿ ਵੀ ਮੈਂ ਕਰ ਹੀ ਨਹੀਂ ਪਾਈ, ਜੌਬ ਲੈ ਹੀ ਨਹੀਂ ਪਾਈ ਐਂਡ ਆਲ that. ਪਰ ਅੱਜ ਮੈਂ ਕਹਿੰਦੀ ਹਾਂ ਸ਼ੁਕਰ ਹੈ ਮੈਨੂੰ ਉਹ ਜੌਬ ਨਹੀਂ ਮਿਲੀ, ਕਿਉਂਕਿ ਜੇ ਉਹ ਜੌਬ ਮੈਨੂੰ ਨਹੀਂ ਮਿਲੀ ਤਾਂ ਮੈਂ ਹੋਰ ਜਗ੍ਹਾ ਅਪਲਾਈ ਕਰਦੀ ਰਹੀ, ਮੈਂ ਡੈਂਟਲ ਦੇ ਪਿੱਛੇ ਪਈ ਰਹੀ, ਤਾਂ ਮੈਨੂੰ ਹਾਰ ਡੈਂਟਲ ਦੇ ਵਿੱਚ ਜੌਬ ਮਿਲ ਗਈ। ਜੇ ਮੈਨੂੰ ਕਿਤੇ ਉਹ ਕੱਪੜਿਆਂ ਵਾਲੀ ਦੁਕਾਨ ਤੇ ਜੌਬ ਮਿਲ ਗਈ ਹੁੰਦੀ, ਹੋ ਸਕਦਾ ਮੈਂ ਅੱਜ ਵੀ ਉਹਨਾਂ ਦੁਕਾਨਾਂ ਦੇ ਉੱਤੇ ਹੀ ਕਿਤੇ ਕੱਪੜੇ ਕੁਪੜੇ ਵੇਚ ਰਹੀ ਹੁੰਦੀ। ਸੋ ਆਮ ਸੋ ਗਲੈਡ ਕਿ ਮੈਨੂੰ ਉਹ ਨਹੀਂ ਮਿਲੀ। ਉਸ ਦਿਨ ਮੈਨੂੰ ਬੜਾ ਦੁੱਖ ਸੀਗਾ, ਮੇਰੇ ਦਿਲ ਨੂੰ ਬਹੁਤ ਉਸ ਚੀਜ਼ ਦੀ ਸੱਟ ਲੱਗੀ ਸੀ, ਪਰ ਅੱਜ ਮੈਂ ਇਸ ਚੀਜ਼ ਦੀ ਸ਼ੁਕਰਗੁਜ਼ਾਰ ਹਾਂ ਕਿ ਵੀ ਠੀਕ ਹੈ, ਮੈਨੂੰ ਉਹ ਜੌਬ ਨਹੀਂ ਮਿਲੀ ਸੀ, ਉਹਦੀ ਵਜ੍ਹਾ ਨਾਲ ਐਟਲੀਸਟ ਮੇਰੀ ਜ਼ਿੰਦਗੀ ਬੈਟਰ ਹੈ, ਕਿਉਂਕਿ ਮੈਨੂੰ ਉਸ ਤੋਂ ਬੈਟਰ ਓਪਰਚੁਨਿਟੀ ਮਿਲ ਗਈ। ਸੋ ਐਵੇਂ ਜ਼ਿੰਦਗੀ ਦੇ ਬਹੁਤ ਫੇਲੀਅਰਸ ਨੇ, ਕਈ ਵਾਰ ਤੁਹਾਨੂੰ ਉਹ ਮਿਲਦੇ ਨੇ ਜਾਂ ਦੁੱਖ ਨੇ ਜਿਹੜੇ ਕਿ ਤੁਹਾਨੂੰ ਜ਼ਿੰਦਗੀ ਨੂੰ ਕੁਝ ਉਸ ਪਾਸੇ ਨੂੰ ਧੱਕਾ ਲਾਉਣ ਲਈ ਮਿਲਦੇ ਨੇ, ਜਿੱਥੇ ਕਿ ਤੁਹਾਨੂੰ ਬੈਟਰ ਚੀਜ਼ਾਂ ਤੁਹਾਡੇ ਲਈ ਵੇਟ ਕਰ ਰਹੀਆਂ ਨੇ, ਹੈ ਨਾ? ਸੋ ਆਪਣੀ ਜ਼ਿੰਦਗੀ ਦੇ ਜਿਹੜੇ ਦੁੱਖ ਨੇ, ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਫੇਲੀਅਰਸ ਨੇ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਸਟੈਪਿੰਗ ਸਟੋਨ ਸਮਝੋ, ਜਿਹੜੇ ਕਿ ਚੰਗੀ ਚੀਜ਼ਾਂ ਵੱਲ ਤੁਹਾਨੂੰ ਲੈ ਕੇ ਜਾ ਰਹੇ ਨੇ, ਹੈ ਨਾ? ਛੇਵਾਂ ਪੁਆਇੰਟ ਹੈ ਕਿ concentrate on can do part of your desire, ਠੀਕ ਹੈ? ਕਹਿਣ ਦਾ ਭਾਵ ਹੈ, ਤੁਸੀਂ ਸਮਝ ਲਓ ਕਿ ਵੀ ਤੁਹਾਡਾ ਹੈਗਾ, ਤੁਹਾਡੇ ਕੁਝ ਚਾਹਾਂ ਨੇ ਕਿ ਵੀ ਆਹ ਹੋ ਜਾਵੇ, ਐਕਸਕਿਊਜ਼ ਮੀ, ਜਿਵੇਂ ਮੰਨ ਲਓ ਕਿ ਤੁਸੀਂ ਕੰਪਨੀ ਚਲਾਉਣਾ ਚਾਹੁੰਦੇ ਹੋ। ਤੁਸੀਂ ਅੱਜ ਬੈਠ ਕੇ ਸੋਚ ਰਹੇ ਹੋ ਕਿ ਵੀ ਯਾਰ, ਮੈਨੂੰ ਤਾਂ ਆਉਂਦਾ ਨਹੀਂ ਕੁਝ, ਕੰਪਨੀ ਕਿਵੇਂ ਚਲਾਉਣੀ ਹੈ, ਮੈਨੂੰ ਤਾਂ ਪਤਾ ਨਹੀਂ ਉਹਦੇ ਮੈਂ ਟੈਕਸਿਸ ਕਿਵੇਂ ਕਰਨੇ ਆ, ਮੈਨੂੰ ਪਤਾ ਨਹੀਂ ਕਿ ਵੀ ਉਹਦੇ EMPLOYERS ਕਿਵੇਂ ਲੈ ਕੇ ਆਉਣੇ ਆ ਜਾਂ ਕਸਟਮਰਸ ਕਿਵੇਂ ਲੈ ਕੇ ਆਉਣੇ ਆ, ਵੀ ਮੈਨੂੰ ਤਾਂ ਪਤਾ ਨਹੀਂ। ਇਹਦਾ ਪੁਆਇੰਟ ਕਹਿੰਦਾ ਕਿ ਵੀ ਇਹ ਨਾ ਸੋਚੋ ਕਿ ਕੀ ਨਹੀਂ ਪਤਾ, ਇਹ ਸੋਚੋ ਕਿ ਕੀ ਪਤਾ ਹੈ ਮੈਨੂੰ, ਤੇ ਜਿਹੜੀ ਚੀਜ਼ ਦਾ ਪਤਾ ਆ ਉਹਦੇ ਤੇ ਐਕਸ਼ਨ ਲਵੋ, ਹੈ ਨਾ? ਮੈਂ ਕੰਪਨੀ ਖੋਲ੍ਹਣੀ ਆ, ਮੈਨੂੰ ਨਹੀਂ ਪਤਾ ਮੈਂ ਕੀ ਕਰਨਾ, ਪਰ ਮੈਨੂੰ ਇਹ ਪਤਾ ਹੈ ਕਿ ਵੀ ਮੈਂ ਕਿਹੜੀ ਚੀਜ਼ ਦੀ ਖੋਲ੍ਹਣੀ ਹੈ ਤੇ ਮੈਨੂੰ ਇਹ ਪਤਾ ਕਿ ਮੈਂ ਕਿੱਥੇ ਰਜਿਸਟਰ ਕਰਾਣੀ ਆ। ਬਸ ਜਾਵੋ, ਕੰਮ ਕਰੋ, ਰਜਿਸਟਰ ਕਰੋ। ਜਿਹੜੀ ਚੀਜ਼ ਦਾ ਤੁਹਾਨੂੰ ਪਤਾ ਆ, can do, ਜਿਹੜੀ ਚੀਜ਼ ਵੱਡੀ ਡਿਜ਼ਾਇਰ ਦੇ ਵਿੱਚ ਜਿਹੜੇ ਛੋਟੇ ਸਟੈਪ ਜਿਨ੍ਹਾਂ ਦਾ ਤੁਹਾਨੂੰ ਪਤਾ ਕਿ ਮੈਂ ਆ ਮੈਨੂੰ ਆਉਂਦਾ ਆ, ਜਸਟ ਉਹ ਕਰੋ। ਇਹ ਨਾ ਸੋਚੋ ਮੈਨੂੰ ਕੀ ਨਹੀਂ ਆਉਂਦਾ, ਕੀ ਨਹੀਂ ਆਉਂਦਾ, ਕੀ ਨਹੀਂ ਆਉਂਦਾ, ਉਸ ਚੱਕਰ ਦੇ ਵਿੱਚ ਕਿ ਵੀ ਆਹ ਨਹੀਂ ਆਉਂਦਾ, ਆਹ ਨਹੀਂ ਆਉਂਦਾ, ਆਹ ਨਹੀਂ ਆਉਂਦਾ, ਆਹ ਵੀ ਸਟੈਪ ਨਾ ਲਵੋ। You know, ਜਿੱਦਾਂ ਜਿੱਦਾਂ ਤੁਸੀਂ ਸਟੈਪ ਲਓਗੇ, ਅਗਲਾ ਅਗਲਾ you know clear ਹੁੰਦਾ ਜਾਂਦਾ, ਚੀਜ਼ਾਂ ਆਪਣੇ ਆਪ ਖੁੱਲਦੀਆਂ ਜਾਂਦੀਆਂ।
ਰੀਡ ਕਰੋ, ਰਿਸਰਚ ਕਰੋ, ਚੀਜ਼ਾਂ ਆਪਣੇ ਆਪ ਨਿਕਲਦੀਆਂ ਜਾਂਦੀਆਂ। ਸੋ ਕੋਈ ਵੀ ਤੁਹਾਡੇ ਮਨ ਦੀ ਡਿਜ਼ਾਇਰ ਹੈ, ਉਹਦੇ ਵਿੱਚ ਹਮੇਸ਼ਾ ਇਹ ਸੋਚੋ ਕਿ ਵੀ ਮੈਨੂੰ ਕੀ ਆਂਦਾ ਹੈ ਕਰਨਾ ਤੇ ਉਸ ਚੀਜ਼ ਤੇ ਕਰੋ ਫਿਰ, ਹਨਾ? ਨਾ ਕਿ ਹਰ ਟਾਈਮ ਇਹੀ ਸੋਚੀ ਜਾਓ ਕਿ ਮੈਨੂੰ ਕੀ ਨਹੀਂ ਆਂਦਾ ਤੇ ਮੈਂ ਕੀ ਨਹੀਂ ਕਰ ਸਕਦੀ, ਹਨਾ? ਸੱਤਵਾਂ ਪੁਆਇੰਟ ਕਹਿੰਦਾ ਕਿ ਅਗਰ ਕੋਈ ਚੀਜ਼ ਤੁਹਾਨੂੰ ਡਿਸਟਰਬ ਕਰ ਰਹੀ ਹੈ, if something disturb you, shift your attitude. ਇਹ ਛੋਟਾ ਲਾਈਕ ਸਵਿਚ ਵੀ ਹੋ ਸਕਦੇ ਨੇ। ਸਮਝ ਲਓ ਕਿ ਤੁਸੀਂ, ਫੋਰ ਐਗਜ਼ਾਮਪਲ, ਤੁਸੀਂ ਕੋਈ ਡਿਸਕਸ਼ਨ ਕਰ ਰਹੇ ਆਪਣੇ ਕੁਲੀਗ ਦੇ ਨਾਲ, ਤੁਸੀਂ ਡਿਸਕਸ਼ਨ ਕਰ ਰਹੇ ਹੋ ਆਪਣੇ ਪਾਰਟਨਰ ਨਾਲ, ਫੈਮਿਲੀ ਦੇ ਨਾਲ, ਤੁਹਾਨੂੰ ਕਿਸੇ ਗੱਲ ਤੇ ਗੁੱਸਾ ਆ ਗਿਆ, ਲੜਾਈ ਝਗੜੇ ਦੀ ਸਿਚੁਏਸ਼ਨ ਬਣਦੀ ਤੁਹਾਨੂੰ ਦਿਖ ਰਹੀ ਹੈ, ਨੈਗੇਟਿਵ ਐਨਰਜੀ ਬਹੁਤ ਜ਼ਿਆਦਾ ਦਿਮਾਗ ਦੇ ਉੱਤੇ ਚੜ੍ਹਨੀ ਸ਼ੁਰੂ ਹੋ ਗਈ ਹੈ, ਤਾਂ ਉਸੇ ਟਾਈਮ ਆਪਣੇ ਐਟੀਟਿਊਡ ਨੂੰ ਸਵਿਚ ਕਰੋ। ਤੁਹਾਡੀ ਆਪਣੇ ਕੁਲੀਗ ਦੇ ਨਾਲ ਬਹਿਸ ਹੋਣ ਲੱਗੀ ਹੈ, ਜਸਟ ਟੇਕ ਅ ਬ੍ਰੇਕ, ਕਹਿਣਾ ਕਿ ਰੁਕੋ 2 ਮਿੰਟ, ਆਪਾਂ 5 ਮਿੰਟ 'ਚ ਦੁਬਾਰਾ ਮਿਲਦੇ ਹਾਂ, ਇਸ ਗੱਲ ਤੇ ਫਿਰ ਗੱਲ ਕਰਾਂਗੇ। 5 ਮਿੰਟ ਲਈ ਤੁਸੀਂ ਪਿੱਛੇ ਹਟ ਜਾਵੋ, ਜਾ ਕੇ ਆਪਣੀ ਮਨ ਮਰਜ਼ੀ ਦੀ ਕੋਈ ਵਧੀਆ ਜਿਹੀ YouTube ਤੇ ਵੀਡੀਓ ਕੱਢ ਕੇ ਹਾਸੇ ਹਸਾਉਣ ਵਾਲੀ ਕੰਨਾਂ 'ਚ ਲਾਵੋ। Just listen 5 minutes to your happy laughing video. 5 ਮਿੰਟਾਂ ਬਾਅਦ ਤੁਹਾਡੇ ਹਾਰਮੋਨਸ ਰੈਗੂਲੇਟ ਹੋ ਜਾਣਗੇ, ਨੈਗੇਟਿਵ ਐਨਰਜੀ, ਨੈਗੇਟਿਵ ਇਮੋਸ਼ਨ ਦੀ ਜਿਹੜੀ ਛੱਲ ਹੈ ਉਹ ਜਾ ਚੁੱਕੀ ਹੋਊਗੀ। ਉਸ ਤੋਂ ਬਾਅਦ ਸ਼ਾਇਦ ਤੁਹਾਡਾ ਮਾਈਂਡ ਸੈਟ ਹੋਰ ਹੋ ਗਿਆ ਹੋਊਗਾ ਕਿ ਤੁਸੀਂ ਵਾਪਸ ਆ ਕੇ ਦੁਬਾਰਾ ਡਿਸਕਸ਼ਨ ਕਰ ਸਕੋ। ਬੇਸਿਕਲੀ ਕਦੇ ਵੀ ਤੁਹਾਡੇ ਤੇ ਬਹੁਤ ਓਵਰਵੈਲਮਿੰਗ ਨੈਗੇਟਿਵ ਇਮੋਸ਼ਨਸ ਜੇ ਚੜ੍ਹਨ, ਹੇਟ, ਐਂਗਰ, ਗੁੱਸਾ ਆ ਗਿਆ ਹੈ, ਤੁਹਾਨੂੰ ਫਿਕਰ ਹੈ ਕਿ ਵੀ ਲੜਾਈ ਝਗੜੇ ਹੋਣ ਸੀ, just switch off your brain, ਉਹਨੂੰ ਸ਼ਿਫਟ ਕਰੋ, ਜਾ ਕੇ ਧਿਆਨ ਦੇਣ ਲੱਗ ਪਓ ਉਹਨਾਂ ਚੀਜ਼ਾਂ ਤੇ ਜਿਹੜੀਆਂ ਕਿ ਤੁਹਾਨੂੰ ਪਸੰਦ ਨੇ ਕਰਨੀਆਂ। ਤੁਸੀਂ ਜੇ ਤੁਹਾਨੂੰ YouTube ਨਹੀਂ ਦੇਖਣੀ ਪਸੰਦ ਜਾਂ ਨਹੀਂ ਕਰਨੀ ਆਉਂਦੀ, ਜਸਟ ਸਟਾਰਟ ਸਿੰਗਿੰਗ। ਅਗਰ ਤੁਹਾਨੂੰ ਗਾਣੇ ਪਸੰਦ ਨੇ, ਜਸਟ ਗਾਣ ਲੱਗ ਜਾਓ, 5 ਮਿੰਟ ਗਾਵੋ and then you will be all good. ਇਹ ਕੋਈ ਵੀ ਨੈਗੇਟਿਵ ਐਕਸ਼ਨ ਨਾਲੋਂ ਬੈਟਰ ਹੈ ਕਿ ਵੀ ਨਾ ਕੋਈ ਐਕਸ਼ਨ। ਬੇਸਿਕਲੀ ਤੁਸੀਂ just shift your mindset and then come back to situation again. ਦੁਬਾਰਾ ਉਸ ਤੇ ਤੁਸੀਂ ਵਾਪਸ ਆ ਸਕਦੇ ਹੋ। ਇੱਕ ਵਾਰੀ ਉਹ ਜਿਹੜਾ ਭਰੀ ਹੋਈ ਐਨਰਜੀ ਨਿਕਲ ਜਾਏਗੀ, ਉਸ ਤੋਂ ਬਾਅਦ you can come back. ਅੱਠਵਾਂ ਪੁਆਇੰਟ ਹੈ strength grows out of struggle. ਇਹ ਬੜੀ ਹੀ ਸਿਆਣੀ ਗੱਲ ਕਹੀ ਹੈ ਇਹਨਾਂ ਨੇ ਇੱਥੇ ਕਿ ਵੀ ਤੁਹਾਡੀ ਤਾਕਤ ਤੁਹਾਡੇ ਤਜਰਬਿਆਂ ਚੋਂ ਨਿਕਲ ਕੇ ਆਉਂਦੀ ਹੈ, ਜੋ ਕਿ ਅਕਸਰ ਸਟਰਗਲ ਦੇ ਹੁੰਦੇ ਨੇ। ਕਹਿਣ ਦਾ ਭਾਵ ਹੈ, ਜਿਵੇਂ ਆਪਾਂ ਵੀ ਕਹਿ ਦਿੰਦੇ ਨੇ ਕਿ ਵੀ ਸੱਟ ਵੱਜ ਵੱਜ ਕੇ ਲੋਹਾ ਮਜ਼ਬੂਤ ਹੁੰਦਾ ਹੈ ਜਾਂ ਅੱਗ 'ਚ ਨਿਕਲ ਕੇ ਚੀਜ਼ਾਂ ਲੋਹਾ ਮਜ਼ਬੂਤ ਹੁੰਦਾ। ਬੇਸਿਕਲੀ ਤੁਹਾਡੀ ਜ਼ਿੰਦਗੀ ਦੇ ਜਿੰਨੇ ਸਟਰਗਲਸ ਨੇ, ਉਹ ਤੁਹਾਨੂੰ ਸਟਰੋਂਗ ਬਣਾ ਰਹੇ ਨੇ, ਉਹ ਤੁਹਾਡੀ will power ਵਧਾ ਰਹੇ ਨੇ। ਸੋ ਆਪਣੀਆਂ ਸਟਰਗਲਸ ਨੂੰ ਕਦੇ ਵੀ ਨੈਗੇਟਿਵ ਲੈ ਕੇ ਨਾ ਸੋਚੋ। ਜੇ ਜ਼ਿੰਦਗੀ 'ਚ ਕੋਈ ਸਟਰਗਲ ਆਈ ਹੈ, ਇਹਦਾ ਮਤਲਬ ਹੈ ਕਿ ਤੁਸੀਂ ਇਹ ਤੋਂ ਕੁਝ ਸਿੱਖਣ ਜਾ ਰਹੇ ਹੋ ਤੇ ਫਿਰ ਇਹਦੇ 'ਚੋਂ ਕੁਝ ਬੈਟਰ ਬਣ ਕੇ ਹੀ ਨਿਕਲੋਗੇ। ਨੌਵਾਂ ਪੁਆਇੰਟ ਹੈ ਕੰਟੀਨਿਊਅਸ ਪ੍ਰੋਸੈਸ ਆਫ ਐਜੂਕੇਸ਼ਨ।
ਹਮੇਸ਼ਾ ਸਿੱਖਦੇ ਰਹੋ। ਕੋਈ ਉਮਰ ਨਹੀਂ ਹੈਗੀ ਕਿ ਇਹ ਕਹਿਣ ਦੀ ਕਿ ਵੀ ਨਹੀਂ, ਆਪਾਂ ਤਾਂ ਸਿੱਖ ਲਿਆ, ਪੜ੍ਹ ਲਿਆ, ਜੋ ਕਰਨਾ ਸੀ ਕਰ ਲਿਆ, ਹੁਣ ਇਸ ਤੋਂ ਵੱਧ ਅਸੀਂ ਕੀ ਕਰ ਲਾਂਗੇ? ਨਾ, ਤੁਸੀਂ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਇੰਪਰੂਵ ਕਰ ਸਕਦੇ ਹੋ। ਤੁਸੀਂ ਸਾਰੀ ਜ਼ਿੰਦਗੀ ਕੁਝ ਨਵੀਆਂ ਸਕਿੱਲਸ ਸਿੱਖ ਸਕਦੇ ਹੋ, ਕੋਈ ਨਵੀਂ ਐਜੂਕੇਸ਼ਨ ਲੈ ਸਕਦੇ ਹੋ। It's never too late to educate yourself. ਤੁਸੀਂ ਕਦੇ ਨਾ ਸੋਚੋ ਕਿ ਉਹ ਮੇਰਾ ਟਾਈਮ ਲੰਘ ਗਿਆ, ਕਾਸ਼ ਮੈਂ ਉਸ ਟਾਈਮ ਆਹ ਕਰ ਲੈਂਦੀ ਜਾਂ ਕਾਸ਼ ਮੈਂ ਉਸ ਟਾਈਮ ਮੈਂ ਆਹ ਪੜ੍ਹਾਈ ਕਰ ਲੈਂਦੀ, ਕਾਸ਼ ਮੈਂ। ਨਹੀਂ, ਬਹੁਤ ਸਾਰੇ ਤੁਸੀਂ ਲੋਕ ਦੇਖੇ ਹੋਣਗੇ ਜਿਹੜੇ ਕਿ 12ਵੀਂ ਫੇਲ ਨੇ, ਲੇਕਿਨ ਇਸ ਟਾਈਮ ਬਿਲੀਅਨ ਡਾਲਰ ਦੀਆਂ ਕੰਪਨੀਆਂ ਚਲਾ ਰਹੇ ਨੇ। ਕਈ ਨੇ ਜਿਨ੍ਹਾਂ ਨੇ ਕਾਲਜਾਂ 'ਚ ਐਡਮਿਸ਼ਨਾਂ ਲੈ ਕੇ ਕਾਲਜ ਪੂਰੇ ਨਹੀਂ ਕੀਤੇ, ਕਾਲਜ ਛੱਡ ਦਿੱਤੇ, ਬਟ ਤਾਂ ਵੀ ਐਲਨ ਮਸਕ, ਜਿਹੜਾ ਕਿ you know ਸਾਰੇ one of the richest person ਦੁਨੀਆ ਦੇ ਵਿੱਚ, ਉਸ ਕਾਲਜ ਜਾ ਕੇ ਕਾਲਜ ਛੱਡ ਦਿੱਤਾ, ਉਹਨੇ ਕੋਈ ਪੜ੍ਹਾਈਆਂ ਨਹੀਂ ਕੀਤੀਆਂ। ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜਮਾਂ ਹੀ ਪੜ੍ਹਾਈ ਨਹੀਂ ਕੀਤੀ। ਇਹਦਾ ਮਤਲਬ ਉਹਨੇ ਆਪਣੇ ਆਪ ਤੇ ਕੰਮ ਕੀਤਾ, ਉਹਨੇ ਕੋਈ ਡਿਗਰੀਆਂ ਪਿੱਛੇ ਨਹੀਂ ਦੌੜਿਆ ਜਾਂ ਕਾਲਜਾਂ ਸਕੂਲਾਂ ਪਿੱਛੇ ਨਹੀਂ ਦੌੜਿਆ। ਉਹਨੇ ਜਿਹੜੀ ਚੀਜ਼, ਜਿਹੜੀ ਸਕਿੱਲ ਦੀ ਉਹਨੂੰ ਲੋੜ ਸੀ, ਉਹਨੇ ਉਹ ਸਿੱਖੀ। ਕਿੱਥੋਂ ਸਿੱਖੀ? ਕਿਤਾਬਾਂ ਚੋਂ ਸਿੱਖੋ। ਵੈਸੇ ਟੀਚਰ ਵੀ ਤਾਂ ਕਿਤਾਬਾਂ ਚੋਂ ਪੜ੍ਹਾਉਂਦੇ ਨੇ। ਤੁਸੀਂ ਬਾਏ ਕਿਤਾਬਾਂ ਕਰਕੇ, ਖਰੀਦ ਕੇ ਉਹਦੇ ਚੋਂ ਸਿੱਖੋ। ਉਹ ਨਹੀਂ ਆਉਂਦੇ, YouTube ਤੇ ਟਿਊਟੋਰੀਅਲ ਪਏ ਹੁੰਦੇ ਨੇ, ਤੁਸੀਂ ਉਹਨਾਂ ਤੋਂ ਸਿੱਖੋ, ਲਾਇਬ੍ਰੇਰੀਜ਼ 'ਚ ਜਾ ਕੇ ਸਿੱਖੋ। ਬਹੁਤ ਐਜੂਕੇਸ਼ਨ ਓਪਨਲੀ ਅਵੇਲੇਬਲ ਹੈ, ਜੇ ਤੁਸੀਂ ਕੁਝ ਸਿੱਖਣਾ ਚਾਹੁੰਦੇ ਹੋ, ਤੁਸੀਂ ਸਿੱਖ ਸਕਦੇ ਹੋ। ਸੋ ਹਮੇਸ਼ਾ ਸਿੱਖਦੇ ਰਹੋ, ਕੋਈ ਨਾ ਕੋਈ ਹੌਬੀ ਲੱਭੋ, ਦਿਮਾਗ ਨੂੰ ਲਗਾਓ ਕਿਤੇ, ਹੌਬੀ ਲੱਭ ਕੇ ਉਹਦੇ ਤੇ ਕੰਮ ਕਰੋ ਤੇ ਲਰਨ। ਐਂਡ ਤੁਹਾਡੀ ਲਰਨਿੰਗ ਤੁਹਾਨੂੰ ਕਿੱਥੇ ਲੈ ਜਾਵੇ, ਕਿਹੜੀ ਓਪਰਚੁਨਿਟੀ ਦੇ ਦਰਵਾਜ਼ੇ ਖੋਲ੍ਹ ਦੇਵੇ, you never know. Just do that, ਹੈ ਨਾ? 10.9 ਪੁਆਇੰਟ ਦੇ ਨਾਲ ਕਾਫੀ ਮਿਲਦਾ ਜੁਲਦਾ, that is self improvement. Same thing, ਤੁਸੀਂ ਹਮੇਸ਼ਾ ਆਪਣੇ ਆਪ ਨੂੰ 5%, 10% ਪਿਛਲੀ ਵਾਰ ਨਾਲੋਂ ਬੈਟਰ ਕਰਨ ਦੀ ਕੋਸ਼ਿਸ਼ ਕਰੋ, ਆਪਣੇ ਆਪ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰੋ ਤੇ ਤੁਸੀਂ ਦੇਖੋਗੇ ਹੌਲੀ ਹੌਲੀ ਉਹ ਇੰਪਰੂਵਮੈਂਟਸ ਬਹੁਤ ਫਰਕ ਪਾ ਦਿੰਦੀਆਂ ਨੇ। 11ਵਾਂ ਪੁਆਇੰਟ ਫਿਰ ਉਹੀ ਆਉਂਦਾ ਹੈ ਕਿ express gratitude twice daily, ਸਵੇਰੇ ਸ਼ਾਮ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਗ੍ਰੈਟੀਟਿਊਡ ਸਵੇਰੇ ਜ਼ਰੂਰ ਦੇਵੋ ਤੇ ਹੁਣ ਇਹ ਕਹਿ ਰਹੇ ਨੇ ਕਿ ਦਿਹਾੜੀ 'ਚ ਦੋ ਵਾਰੀ ਗ੍ਰੈਟੀਟਿਊਡ ਦੇਵੋ। ਸਵੇਰੇ ਸ਼ਾਮ, ਉੱਠਿਆਂ, ਸੌਣ ਲੱਗਿਆਂ ਰੱਬ ਦਾ ਸ਼ੁਕਰਾਨਾ ਕਰੋ ਕਿ ਅੱਜ ਦਾ ਦਿਨ ਵਧੀਆ ਸੀਗਾ। ਰੱਬ ਦਾ ਧੰਨਵਾਦ ਕਰੋ ਉਹਨਾਂ ਨੇ ਸਾਰੀਆਂ ਜੋ ਓਪਰਚੁਨਿਟੀਜ਼ ਤੁਹਾਨੂੰ ਦਿੱਤੀਆਂ ਨੇ ਉਹਦੇ ਲਈ। ਤੇ ਇਹਦੇ ਨਾਲ ਤੁਹਾਡਾ ਦਿਮਾਗ ਜਿਹੜਾ ਨਾ ਉਹ ਸਹੀ ਚੀਜ਼ਾਂ ਵੱਲ ਰੱਖੇਗਾ। ਸੌਣ ਤੋਂ ਪਹਿਲਾਂ ਸੋਚਾਂ ਮੇਰੇ ਨਾਲ ਆਹ ਬੁਰੀ ਹੋਈ ਆ, ਉਹ ਬੁਰੀ ਹੋਈ ਆ, ਅੱਜ ਮੇਰੇ ਦਿਨ 'ਚ ਆਹ ਮਾੜਾ ਹੋਇਆ, ਨਾ, ਇਹ ਨਹੀਂ। ਸਿਰਫ ਸੋਚਣਾ ਕਿ ਮੇਰੇ ਨਾਲ ਕੀ ਚੰਗਾ ਹੋਇਆ, ਮੇਰੇ ਨਾਲ ਅੱਜ ਆਹ ਚੰਗਾ ਹੋਇਆ, ਆਹ ਮੇਰਾ ਵਧੀਆ ਹੋਇਆ, ਆਹ ਚੀਜ਼ ਲਈ ਮੈਂ ਬਹੁਤ ਖੁਸ਼ ਹਾਂ। Just give yourself gratitude. ਫਿਰ ਚੌਥਾ 13 ਪੁਆਇੰਟ ਉਹ ਜੋ ਦੱਸਦੇ ਨੇ, ਨਹੀਂ, 12th point ਤੇ ਆਪਾਂ। 12th point ਉਹ ਦੱਸਦੇ ਨੇ ਕਿ ਵੀ always mention good qualities of others and never mention their bad qualities until unless ਕੋਈ ਤੁਹਾਨੂੰ ਪੁੱਛੇ। ਕਹਿਣ ਦਾ ਭਾਵ ਹੈ ਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ, ਉਹ ਕਹਿੰਦੇ ਨੇ ਕਿ ਵੀ ਆਪਣੀ ਜ਼ੁਬਾਨ ਨੂੰ ਬਹੁਤ ਹੀ ਸੰਭਾਲ ਕੇ ਵਰਤੋ, ਹੈ ਨਾ? ਦੁਬਾਰਾ ਦੁਬਾਰਾ ਉਹ ਇਹ ਚੀਜ਼ ਕਹਿ ਰਹੇ ਨੇ ਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ, ਕੋਸ਼ਿਸ਼ ਕਰੋ ਹਮੇਸ਼ਾ ਉਹਦੀਆਂ ਚੰਗਿਆਈਆਂ ਹੀ ਅਗਲੇ ਬੰਦੇ ਨੂੰ ਦੱਸੋ, ਬੁਰਾਈਆਂ ਘੱਟ ਕਰੋ। ਕਈ ਵਾਰ ਇੱਦਾਂ ਮਾਹੌਲ ਬਣ ਜਾਂਦਾ ਹੈ ਕਿ ਵੀ ਸਪੋਜ਼ ਕਰੋ ਮੀਆਂ ਬੀਵੀ ਦੇ ਵਿੱਚ ਮਾਹੌਲ ਬਣ ਜਾਂਦਾ ਕਿ ਇੱਕ ਦੂਜੇ ਦੀਆਂ ਬਸ ਬੁਰਾਈਆਂ ਹੀ ਕਰੀ ਜਾਣੀਆਂ ਜਾਂ ਇੱਕ ਦੂਜੇ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਹੀ ਕਰੀ ਜਾਣੀ। ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਉਹ ਸਾਈਕਲ ਨੂੰ ਬ੍ਰੇਕ ਕਰੋ। ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਜਿਹੜਾ ਸ਼ੁਰੂ ਹੋ ਗਿਆ ਨਾ ਕੰਮ, ਇੱਕ ਦੂਜੇ ਨੂੰ ਮਾੜਾ ਹੀ ਕਹਿਣਾ ਜਾਂ ਬੁਰਾਈਆਂ ਹੀ ਕਰਨੀਆਂ, ਇਹਨੂੰ ਬ੍ਰੇਕ ਕਰੋ, ਇਸ ਪੁਆਇੰਟ ਸਟਾਪ। ਜੋ ਤੁਸੀਂ ਦਵੋਗੇ, ਉਹੀ ਤੁਹਾਨੂੰ ਮਿਲੂਗਾ, ਠੀਕ ਹੈ? ਇਹ ਦੁਨੀਆ ਇੱਕ ਕਰਮ ਦਾ ਰੂਲ ਹੈ ਕਿ ਵੀ ਜਿਹੜੀ ਚੀਜ਼ ਤੁਸੀਂ ਬਾਹਰ ਇਨਵਾਇਰਮੈਂਟ 'ਚ ਪਾਉਂਗੇ, ਉਹੀ ਚੀਜ਼ ਤੁਹਾਡੇ ਤੋਂ ਵਾਪਸ ਆਊਗੀ। ਜੇ ਤੁਸੀਂ ਚੰਗੀ ਚੀਜ਼ ਇਨਵਾਇਰਮੈਂਟ 'ਚ ਪਾਉਂਗੇ, ਚੰਗੀ ਚੀਜ਼ ਆਏਗੀ। ਜੇ ਤੁਸੀਂ ਤਾਰੀਫ ਹੀ ਕਰੋਗੇ, ਚਾਹੇ ਆਪਣੇ ਪਾਰਟਨਰ ਦੀ, ਚਾਹੇ ਆਪਣੇ ਬਿਜ਼ਨਸ ਪਾਰਟਨਰ ਦੀ, ਚਾਹੇ ਆਪਣੇ ਭੈਣ ਭਰਾਵਾਂ ਦੀ, ਆਪਣੇ ਬੱਚਿਆਂ ਦੀ, ਤੁਸੀਂ ਤਾਰੀਫ ਕਰੋਗੇ, ਤੁਹਾਨੂੰ ਤਾਰੀਫ ਵੀ ਵਾਪਸ ਮਿਲੇਗੀ। ਬੱਚੇ ਨੂੰ ਤੁਸੀਂ ਹਮੇਸ਼ਾ ਕਹੀ ਜਾਓਗੇ ਕਿ ਵੀ ਤੂੰ ਕਿਸੇ ਕਾਬਿਲ ਨਹੀਂ, ਤੇਰਾ ਕੁਝ ਨਹੀਂ ਬਣ ਸਕਦਾ, ਉਹਦਾ ਦੇਖ ਕਿੰਨਾ ਵਧੀਆ, ਉਹ ਦੇਖ ਕਿੰਨਾ ਵਧੀਆ, ਤੇਰਾ ਨਹੀਂ। ਨਿਆਣੇ ਦੇ ਅੰਦਰ ਇਹ ਇਨਫੀਰੀਅਰਿਟੀ ਕੰਪਲੈਕਸ ਆ ਜਾਂਦਾ ਕਿ ਮੈਂ ਤਾਂ ਕੁਝ ਕਰ ਹੀ ਨਹੀਂ ਸਕਦਾ। ਜਦ ਕਿ ਜੇ ਤੁਹਾਡਾ ਬੱਚਾ ਨਾ ਵੀ ਕਾਬਿਲ, ਪਰ ਉਹਨੂੰ ਤੁਸੀਂ ਕਹੀ ਚੱਲੋ ਕਿ ਤੂੰ ਤਾਂ ਬਹੁਤ ਕਾਬਿਲ ਹੈ, ਦੇਖੀਂ ਤੂੰ ਬਹੁਤ ਅੱਗੇ ਜਾਣਾ ਹੈਗਾ, ਜਾਂ ਤੇਰੇ 'ਚ ਇਹ ਬਹੁਤ ਅੱਛੀਆਂ ਸਕਿੱਲਸ ਨੇ, ਹਮੇਸ਼ਾ ਉਹਦੀਆਂ ਚੰਗੀਆਂ ਚੀਜ਼ਾਂ ਨੂੰ ਉਹਦੇ ਸਾਹਮਣੇ ਰੱਖਣਾ, ਬੱਚਾ ਇੰਪਰੂਵ ਕਰਦਾ, ਬੱਚੇ ਨੂੰ ਖੁਸ਼ੀ ਹੁੰਦੀ ਕਿ ਵੀ ਮੈਂ ਕੁਝ ਕਰ ਸਕਦਾ, ਬੱਚਾ ਹੋਰ ਕੋਸ਼ਿਸ਼ ਕਰਦਾ ਵੱਧ ਤੋਂ ਵੱਧ ਵਧੀਆ ਕਰਨ ਦੀ। ਐਵੇਂ ਹੀ ਪਾਰਟਨਰ, ਜੇ ਤੁਸੀਂ ਪਾਰਟਨਰ ਦੱਸੋ ਕਿ ਯਾਰ ਨਹੀਂ ਯਾਰ, ਤੇਰੇ 'ਚ ਆਹ ਚੀਜ਼ ਬਹੁਤ ਵਧੀਆ, ਤੂੰ ਕੱਲ੍ਹ ਸਬਜ਼ੀ ਬਹੁਤ ਸਵਾਦ ਬਣਾਈ ਸੀ, ਜਾਂ ਤੁਸੀਂ ਕੱਲ੍ਹ ਬਿਸਤਰਾ ਠੀਕ ਕਰ ਦਿੱਤਾ ਸੀਗਾ, ਤਾਂ ਬਾਥਰੂਮ ਬੜਾ ਸਾਫ਼ ਰੱਖਿਆ ਹੈ। ਮਤਲਬ ਛੋਟੀਆਂ ਚੀਜ਼ਾਂ ਜਿਹੜੀਆਂ ਕਿ ਬਜਾਏ ਬੁਰਾਈਆਂ ਕਰਨ ਦੇ ਚੰਗਿਆਈਆਂ ਕਰਨੀਆਂ, ਤਾਂ ਅਗਲਾ ਮਨ ਖੁਸ਼ ਹੋ ਕੇ ਅਗਲਾ ਹੋਰ ਐਂਡ ਹੋਰ ਕਰਨ ਦੀ ਕੋਸ਼ਿਸ਼ ਕਰਦਾ ਹੈ ਨਾ, ਬੈਟਰ ਕਰਨ ਦੀ ਕੋਸ਼ਿਸ਼ ਕਰਦਾ। ਸੋ ਕੋਸ਼ਿਸ਼ ਕਰੋ ਅਗਲਾ ਬੰਦਾ ਜੋ ਤੁਹਾਡੀ ਜ਼ਿੰਦਗੀ 'ਚ ਹੈ, ਉਹਦਾ ਮਾਈਂਡਸੈਟ ਤੁਸੀਂ ਨੈਗੇਟਿਵ ਨਾ ਕਰੋ। ਤੁਸੀਂ ਉਹਨੂੰ ਪੋਜ਼ਿਟਿਵ ਚੀਜ਼ਾਂ ਦੱਸੋ, ਪੋਜ਼ਿਟਿਵ ਉਹਦੇ ਨਾਲ ਵਰਤਾਓ ਰੱਖੋ, ਤਾਂ ਜੋ ਅਗਲਾ ਵੀ ਤੁਹਾਡੇ ਨਾਲ ਪੋਜ਼ਿਟਿਵ ਰਹੇ, ਹੈ ਨਾ? ਤੀਸਰੀ ਚੀਜ਼ ਆਉਂਦੀ ਹੈ how to react to criticism. ਅਗਰ ਕੋਈ ਮੰਨ ਲਓ ਤੁਹਾਡੀ ਜ਼ਿੰਦਗੀ 'ਚ ਹੈ ਜਿਹੜਾ ਕਿ ਤੁਹਾਨੂੰ ਹਮੇਸ਼ਾ ਕ੍ਰਿਟਿਸਿਜ਼ਮ, ਹਰ ਹਰ ਵਾਰੀ ਕ੍ਰਿਟੀਕਲ ਹੈ ਤੁਹਾਡੇ ਨਾਲ। ਇੱਕ ਹੁੰਦਾ ਬੇਬੁਨਿਆਦੀ ਕੋਈ ਤੁਹਾਡੀਆਂ ਬੁਰਾਈਆਂ ਕਰੀ ਜਾ ਰਿਹਾ ਤੁਹਾਡੇ ਨਾਲ, ਦੂਸਰਾ ਹੁੰਦਾ ਕਿ ਵੀ ਕਈ ਕੋਈ ਜੈਨੂਅਨ ਰੀਜ਼ਨ ਵੀ ਹੋ ਸਕਦਾ। ਜਦੋਂ ਕਿਸੇ ਨੇ ਤੁਹਾਡੀ ਬੁਰਾਈ ਕੀਤੀ, ਤੁਸੀਂ 2 ਮਿੰਟ ਰੁਕੋ, ਬਜਾਏ ਸਿੱਧਾ ਦਿਲ ਤੇ ਲੈਣ ਦੇ ਪਹਿਲਾਂ ਇਹ ਦੇਖੋ ਕਿ ਇਹਨੇ ਸਹੀ ਕਿਹਾ ਕਿ ਗਲਤ ਕਿਹਾ। ਹੋ ਸਕਦਾ ਅਗਲੇ ਨੇ ਗਲਤ ਕਿਹਾ, ਮੈਨੂੰ ਵੈਸੇ ਹੀ ਤੰਗ ਕਰਨ ਲਈ ਕਿਹਾ ਜਾਂ ਮੈਨੂੰ ਨੀਚਾ ਦਿਖਾਉਣ ਲਈ ਕਿਹਾ, ਜਾਂ ਮੈਨੂੰ you know ਅਗਲੇ ਦਾ ਆਪਣਾ ਮਨ ਬਹੁਤ ਖਰਾਬ ਹੈ ਤਾਂ ਉਹ ਅਗਲੇ ਨੇ ਮੈਨੂੰ ਇੱਦਾਂ ਕਿਹਾ। ਸੋ ਜੇ ਕ੍ਰਿਟਿਸਿਜ਼ਮ ਨੂੰ ਸਿੱਧਾ ਆਪਣੇ ਦਿਲ ਤੇ ਬਿਲਕੁਲ ਨਹੀਂ ਲੈਣਾ। ਜੇ ਕ੍ਰਿਟਿਸਿਜ਼ਮ ਅਗਲੇ ਦਾ ਸਹੀ ਹੈ, ਜਿੱਦਾਂ ਕੋਈ ਲਗਾ ਲਓ ਐਗਜ਼ਾਮਪਲ ਕਿ ਵੀ ਕੋਈ ਕਹੇ ਕਿ ਤੂੰ ਬਹੁਤ ਲੇਜ਼ੀ ਹੈ, ਫੋਰ ਐਗਜ਼ਾਮਪਲ। ਪਹਿਲਾਂ ਸੋਚੋ ਕਿ ਮੈਂ ਰੀਅਲੀ ਲੇਜ਼ੀ ਹਾਂ ਕਿ ਨਹੀਂ। ਫਿਰ ਮੈਂ ਨਹੀਂ, ਮੈਂ ਲੇਜ਼ੀ ਨਹੀਂ ਹੈਗੀ, ਮੈਂ ਸਾਰੇ ਕੰਮ ਕਰਦੀ ਹਾਂ ਆਪਣੇ, ਮੈਂ ਆਪਣੀਆਂ ਪੇਮੈਂਟਸ ਟਾਈਮ ਸਿਰ ਕੀਤੀਆਂ ਨੇ, ਮੈਂ ਸਵੇਰੇ ਉੱਠ ਕੇ ਟਾਈਮ ਸਿਰ ਤੇ ਕੰਮ ਤੇ ਜਾਂਦੀ ਹਾਂ ਤੇ ਮੈਂ ਪੂਰਾ ਦਿਨ ਹਾਰਡ ਵਰਕ ਕਰਦੀ ਹਾਂ ਤੇ ਮੈਂ ਘਰੇ ਆ ਕੇ ਸਾਰਾ ਕਰਦੀ ਹਾਂ, ਮੈਂ ਲੇਜ਼ੀ ਨਹੀਂ ਹੈ। ਸੋ ਪਹਿਲੀ ਚੀਜ਼ ਕਿ ਤੁਸੀਂ ਬਾਕੀ ਦੋਨਾਂ ਦੀ ਕ੍ਰਿਟਿਸਿਜ਼ਮ ਨਿਕਾਲ ਦਿੱਤੀ ਕਿ ਉਹਨਾਂ ਨੇ ਜੋ ਕਿਹਾ ਕਿ ਵੀ ਮੈਨੂੰ ਜੋ ਕਿਹਾ ਮੈਂ ਐਕਸੈਪਟ ਨਹੀਂ ਕੀਤਾ ਕਿਉਂਕਿ ਮੈਨੂੰ ਪਤਾ ਕਿ ਇਹ ਗੱਲ ਸਹੀ ਨਹੀਂ ਹੈ। ਚਲੋ ਫੋਰ ਮੰਨ ਲਓ ਕਿ ਵੀ ਤੁਸੀਂ ਹੋ ਲੇਜ਼ੀ, ਤੁਸੀਂ ਆਪਣੇ ਆਪ 'ਚ ਦੇਖਿਆ ਉਹ ਮੈਂ ਤਾਂ ਟਾਈਮ ਸਿਰ ਉੱਠਦੀ ਨਹੀਂ ਜਾਂ ਮੈਂ ਤਾਂ ਕੱਪੜੇ ਮੇਰੇ ਪਏ ਨੇ ਤੈਅ ਕਰਨ ਵਾਲੇ, ਮੇਬੀ ਮੈਂ ਲੇਜ਼ੀ ਹਾਂ। Then try to improve on to it. ਠੀਕ ਹੈ, ਮੈਂ ਲੇਜ਼ੀ ਹਾਂ, ਮੇਬੀ ਮੈਂ ਇੱਕ ਚੀਜ਼ ਇੰਪਰੂਵ ਕਰਾਂਗੀ, ਰੋਜ਼ ਛੋਟੀਆਂ ਛੋਟੀਆਂ ਇੰਪਰੂਵਮੈਂਟ ਕਰਾਂਗੀ ਤਾਂ ਜੋ ਮੇਰੀ ਆ ਕ੍ਰਿਟਿਸਿਜ਼ਮ ਖਤਮ ਹੋ ਜਾਏ। ਮੇਬੀ ਮੈਂ ਸਿਰਫ ਬੈੱਡ ਬਣਾਉਣਾ ਸ਼ੁਰੂ ਕਰ ਦਾਂਗੀ ਔਰ ਮੇਬੀ ਮੈਂ ਕੋਸ਼ਿਸ਼ ਕਰਾਂਗੀ 2 ਦਿਨ ਤੋਂ ਬਾਅਦ ਮੇਰੇ ਕੱਪੜੇ ਨਾ ਪਏ ਰਹਿਣ, ਮੈਂ ਚੱਕ ਲਾਂ। ਜਾਂ ਜੇ ਤੁਹਾਨੂੰ ਕ੍ਰਿਟਿਸਿਜ਼ਮ ਜੈਨੂਅਨ ਮਿਲੀ ਹੈ, ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਨੀ। ਜੇ ਕ੍ਰਿਟਿਸਿਜ਼ਮ ਤੁਹਾਨੂੰ ਗਲਤ ਮਿਲੀ ਹੈ ਤਾਂ ਉਹਨੂੰ ਇਗਨੋਰ ਕਰਨੀ ਹੈ, ਦਿਲ ਤੇ ਬਿਲਕੁਲ ਨਹੀਂ ਲੈਣਾ। ਔਰ ਐਦਾਂ ਨਹੀਂ ਹੈ ਕਿ ਵੀ ਇਹ ਚੀਜ਼ਾਂ ਇੰਪਰੂਵ ਨਹੀਂ ਹੋ ਸਕਦੀਆਂ। It does not define you. ਇਹ ਲੇਜ਼ੀ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਲੇਜ਼ੀ ਹੀ ਰਹੋਗੇ, ਐਦਾਂ ਹੀ ਤੁਸੀਂ ਬੋਰਨ ਹੋਏ ਆ ਤਾਂ ਐਦਾਂ ਹੀ ਰਹੋਗੇ ਨਾ। ਇਹ ਚੀਜ਼ਾਂ ਇੰਪਰੂਵ ਹੋ ਸਕਦੀਆਂ। ਕੋਈ ਵੀ ਤੁਹਾਡੀ ਕ੍ਰਿਟਿਸਿਜ਼ਮ ਹੈ, ਉਹਨੂੰ ਇੰਪਰੂਵ ਕੀਤਾ ਜਾ ਸਕਦਾ। So just improve on it. ਚੌਥੀ ਚੀਜ਼ ਹੁੰਦੀ ਹੈ, do not accept from others what you do not desire. ਜਿਹੜੀ ਚੀਜ਼ ਤੁਸੀਂ ਨਹੀਂ, decline, like passive decline is important. ਕਹਿਣ ਦਾ ਭਾਵ ਹੈ ਜਿਹੜੀ ਚੀਜ਼ ਤੁਹਾਨੂੰ ਨਹੀਂ ਚਾਹੀਦੀ, ਸਾਫ਼ ਸੁਥਰੀ ਨਾ ਕਰ ਦੇਵੋ। ਨਾ ਕਰਨੀ ਜਾਂ ਨਾ ਕਹਿਣੀ ਵੀ ਬਹੁਤ ਚੰਗੀ ਗੱਲ ਹੈ ਤੇ ਆਣੀ ਚਾਹੀਦੀ ਹੈ। ਜੇ ਤੁਹਾਨੂੰ ਲੱਗ ਰਿਹਾ ਹੈ ਕਿ ਵੀ ਤੁਹਾਡਾ ਕਿਤੇ ਪਾਰਟੀ ਤੇ ਜਾਣ ਦਾ ਮੂਡ ਨਹੀਂ ਹੈਗਾ, ਠੀਕ ਹੈ, ਬਹੁਤ ਤੁਹਾਡੇ ਦਿਲ ਦੇ ਕਰੀਬ ਲੋਕ ਹੈ, ਤੁਸੀਂ ਉਹਨਾਂ ਲਈ ਕੰਪਰੋਮਾਈਜ਼ ਵੀ ਕਰ ਸਕਦੇ ਹੋ। ਪਰ ਕੋਈ ਇਹੋ ਜਿਹੇ ਲੋਕ ਨੇ ਕਿ ਤੁਹਾਨੂੰ ਲੱਗਦਾ ਕਿ ਵੀ ਮੈਂ ਨਹੀਂ ਖੁਸ਼ ਜਾ ਕੇ ਪਾਰਟੀ ਤੇ, ਤੇ ਜੇ ਉਹ ਤੁਹਾਨੂੰ ਕਹਿ ਰਹੇ ਨੇ, ਫੋਰਸਫੁਲੀ ਤੁਹਾਨੂੰ ਕਹਿ ਰਹੇ, ਨਹੀਂ ਨਹੀਂ, ਜਾਣਾ ਹੀ ਪਏਗਾ, ਇਹ ਉਹ, learn to say no. Don't accept from others what you don't desire. ਠੀਕ ਹੈ, ਕੋਈ ਤੁਸੀਂ ਨਸ਼ਾ ਨਹੀਂ ਕਰਦੇ ਜਾਂ ਸ਼ਰਾਬ ਨਹੀਂ ਪੀਂਦੇ, ਕੋਈ ਤੁਹਾਨੂੰ ਦੇ ਰਿਹਾ, ਨਹੀਂ ਨਹੀਂ ਯਾਰ, ਤੂੰ ਪੀ, ਤੂੰ ਲੈ, ਇਹ ਉਹ, just say no. ਨੋ ਕਹਿਣਾ ਸਿੱਖੋ ਕਿ ਨਹੀਂ, ਮੈਨੂੰ ਜਿਸ ਚੀਜ਼ ਦੀ ਖੁਆਇਸ਼ ਨਹੀਂ, ਮੈਂ ਉਹ ਤੁਹਾਡੇ ਤੋਂ ਲੈਣੀ ਨਹੀਂ। ਇਹ ਵੀ ਵੈਲਿਡ ਪੁਆਇੰਟ ਹੈ। ਫਿਰ ਆਂਦਾ ਹੈ ਕਿ ਵੀ, ਸੋ ਨੈਕਸਟ ਪੁਆਇੰਟ ਤੁਹਾਡਾ ਆ ਜਾਂਦਾ ਹੈ ਕਿ ਵੀ only concentrate on what you want and not concentrate on what you don't want. ਇਹ ਆਪਣੇ ਜਿਹੜਾ ਪਹਿਲਾ ਪੁਆਇੰਟ ਸੀਗਾ ਪ੍ਰਿੰਸੀਪਲ, ਉਹਦੇ ਨਾਲ ਕਾਫੀ ਮਿਲਦਾ ਆ ਕਿ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਨੂੰ ਕੀ ਚਾਹੀਦਾ। ਤੁਹਾਡਾ ਫੋਕਸ ਸਾਰਾ ਇਸ ਚੀਜ਼ ਤੇ ਹੋਣਾ ਚਾਹੀਦਾ ਤੁਹਾਨੂੰ ਕੀ ਚਾਹੀਦਾ। ਤੁਹਾਡਾ ਫੋਕਸ ਇਹ ਨਹੀਂ ਹੋਣਾ ਚਾਹੀਦਾ ਕਿ ਮੈਨੂੰ ਕੀ ਨਹੀਂ ਚਾਹੀਦਾ, ਕਿਉਂਕਿ ਦਿਮਾਗ ਨੂੰ, ਐਨਰਜੀ ਨੂੰ ਨਹੀਂ ਪਤਾ ਨਹੀਂ ਦਾ, ਠੀਕ ਹੈ।
ਜੇ ਤੁਸੀਂ ਉਹਨੂੰ ਮੈਨੂੰ ਦੁੱਖ ਨਹੀਂ ਚਾਹੀਦੇ, ਦਿਮਾਗ ਨੂੰ ਨਹੀਂ ਪਤਾ ਕਿ ਦੁੱਖ ਨੂੰ ਨਾ ਕਹਿ ਰਿਹਾ ਮੈਂ, ਜਾਂ ਐਨਰਜੀ ਨੂੰ ਨਹੀਂ ਪਤਾ ਦੁੱਖ ਨੂੰ, ਉਹਨੇ ਕਹਿਣਾ ਦੁੱਖ, ਅੱਛਾ ਦੁੱਖ ਕਹਿ ਰਿਹਾ, ਇਹਨੂੰ ਦੁੱਖ ਦਿਓ ਨਾ। ਜਸਟ ਮੈਨੂੰ ਸੁੱਖ ਚਾਹੀਦਾ। ਜਸਟ ਸੋਚੋ ਕਿਹੜੀ ਚੀਜ਼ ਚਾਹੀਦੀ ਆ, ਉਹਦੇ ਤੇ ਕੰਸੰਟਰੇਟ ਕਰੋ। ਮੈਂ ਸਕਸੈਸਫੁਲ ਹੋਣਾ ਚਾਹੁੰਦੀ ਹਾਂ, ਮੈਂ ਸਕਸੈਸਫੁਲ ਹਾਂ, ਐਵੇਂ ਦੀਆਂ ਚੀਜ਼ਾਂ ਤੇ ਕੰਸੰਟਰੇਟ ਕਰੋ। ਜਿਹੜੀਆਂ ਚੀਜ਼ਾਂ ਤੁਹਾਨੂੰ ਨਹੀਂ ਚਾਹੀਦੀਆਂ, ਇਗਨੋਰ that, ਉਹ ਐਗਜ਼ਿਸਟ ਹੀ ਨਹੀਂ ਕਰਦੀਆਂ, ਜਸਟ ਉਹਨਾਂ ਬਾਰੇ ਸੋਚੋ ਵੀ ਨਾ। ਤੇ ਕਦੇ ਜੇ 17 ਪੁਆਇੰਟ ਹੈ ਕਿ ਜੇ ਕਦੇ ਜ਼ਿੰਦਗੀ 'ਚ ਤੁਸੀਂ ਬਹੁਤ ਹੀ ਡਾਰਕ ਪਲੇਸ ਤੇ ਪਹੁੰਚੇ ਹੋਏ ਹੋ, ਤੁਸੀਂ ਇਮੋਸ਼ਨਲੀ ਬਹੁਤ ਲੋ ਫੀਲ ਕਰ ਰਹੇ ਹੋ, ਤੁਸੀਂ ਬਹੁਤ ਸਾਰੇ ਫੇਲੀਅਰਸ ਨਾਲ ਡੀਲ ਕਰ ਰਹੇ ਹੋ, ਬਹੁਤ ਸਾਰੀਆਂ ਸਟਰਗਲਸ ਨਾਲ ਡੀਲ ਕਰ ਰਹੇ ਹੋ ਤੇ ਤੁਹਾਨੂੰ ਆਪਣੇ ਆਪ ਤੇ ਤਰਸ ਆ ਰਿਹਾ, ਕਦੇ ਜ਼ਿੰਦਗੀ 'ਚ ਤੁਸੀਂ ਇਸ ਸਿਚੁਏਸ਼ਨ ਤੇ ਆ ਜਾਂਦੇ ਹੋ ਕਿ when you are in really bad situation, ਫਿਰ ਆਪਣੇ ਆਸ-ਪਾਸ ਦੇਖੋ ਤੇ ਕੋਈ ਆਪਣੇ ਤੋਂ ਵੀ ਬੈਡ ਸਿਚੁਏਸ਼ਨ 'ਚ ਲੱਭੋ ਤੇ ਉਹਦੀ ਹੈਲਪ ਕਰੋ। ਉਹਦੇ ਨਾਲ ਕੀ ਹੋਏਗਾ? ਤੁਹਾਡੇ ਨਾਲ ਅੱਛਾ ਕਰਮਾ ਆਏਗਾ, ਤੁਹਾਨੂੰ ਅੱਛੇ ਕਰਮ ਮਿਲਣਗੇ। ਬੇਸਿਕਲੀ ਅਗਰ ਜ਼ਿੰਦਗੀ 'ਚ ਬਹੁਤ ਨਿਰਾਸ਼ ਹੋ, ਆਪਣੇ ਤੋਂ ਵੀ ਨਿਰਾਸ਼ ਕਿਸੇ ਨੂੰ ਲੱਭ ਕੇ ਉਹਦੀ ਹੈਲਪ ਕਰੋ। ਜੇ ਤੁਹਾਨੂੰ ਫੀਲ ਹੋ ਰਿਹਾ ਕਿ ਤੁਸੀਂ ਬਹੁਤ ਲੋਨਲੀ ਹੋ ਜ਼ਿੰਦਗੀ 'ਚ, ਤੁਹਾਡੀਆਂ ਕਨੈਕਸ਼ਨਸ ਨਹੀਂ ਕਿਸੇ ਦੇ ਨਾਲ, ਤੁਸੀਂ ਇਕੱਲਾ ਫੀਲ ਕਰ ਰਹੇ ਹੋ, ਲੁੱਕ ਅਰਾਊਂਡ, ਦੇਖੋ ਤੁਹਾਡੇ ਤੋਂ ਵੀ ਇਕੱਲਾ ਕੌਣ ਹੈ। ਮੇਬੀ ਕੋਈ ਐਲਡਰਲੀ, ਕੋਈ ਜਿੱਦਾਂ ਬਜ਼ੁਰਗ ਕਪਲ ਹੈ ਵਿਚਾਰਾ, ਉਹ ਬਹੁਤ ਲੋਨਲੀ ਫੀਲ ਕਰ ਰਿਹਾ, ਜਾਂ ਕੋਈ ਇੰਟਰਨੈਸ਼ਨਲ ਸਟੂਡੈਂਟ ਵਿਚਾਰਾ ਬਹੁਤ ਲੋਨਲੀ ਫੀਲ ਕਰ ਰਿਹਾ। ਤੁਸੀਂ ਜਾਓ, ਉਹਨੂੰ ਮਿਲੋ ਜੁਲੋ, ਉਹਦੀ ਹੈਲਪ ਕਰੋ। ਜਦੋਂ ਤੁਸੀਂ ਕਿਸੇ ਹੋਰ ਦੀ ਮਦਦ ਕਰਦੇ ਹੋ ਨਾ, ਤੁਸੀਂ ਆਪਣੇ ਕਰਮ ਵੀ ਠੀਕ ਕਰਦੇ ਹੋ। So help others. Then number 18, choose a hero. ਲੱਭੋ ਇਨਸਾਨ, ਕੋਈ ਵੀ ਹੋ ਸਕਦਾ, ਜ਼ਰੂਰੀ ਨਹੀਂ ਉਹ ਤੁਹਾਨੂੰ ਜਾਣਦਾ ਹੋਵੇ। ਲੱਭੋ ਇਨਸਾਨ ਜੋ ਉਸ ਜਗ੍ਹਾ ਤੇ ਜਿੱਥੇ ਤੁਸੀਂ ਪਹੁੰਚਣਾ ਚਾਹੁੰਦੇ ਹੋ। ਸਮਝ ਲਓ ਤੁਸੀਂ ਕੋਈ ਕੰਪਨੀ ਚਲਾਉਣਾ ਚਾਹੁੰਦੇ ਹੋ, ਲੱਭੋ ਲੋਕ ਜਿਹੜੇ ਕਿ ਕੰਪਨੀ 'ਚ ਸਕਸੈਸਫੁਲ ਨੇ, ਜਿਹੜੇ ਕਿ ਉਸ ਜਗ੍ਹਾ ਤੇ ਆਲਰੇਡੀ ਨੇ ਜਿੱਥੇ ਕਿ ਤੁਸੀਂ ਪਹੁੰਚਣਾ ਚਾਹੁੰਦੇ ਹੋ, and then imitate that ਲੋਕ। ਮਤਲਬ ਕਹਿਣ ਦਾ ਭਾਵ ਹੈ ਕਿ ਫਿਰ ਉਹਨਾਂ ਦੀ ਨਕਲ ਕਰੋ। ਲੱਭੋ ਉਹ ਇਨਸਾਨ ਜਿਹੋ ਜਿਹਾ ਤੁਸੀਂ ਬਣਨਾ ਚਾਹੁੰਦੇ ਹੋ, ਜਿਹਦੇ ਵਰਗਾ ਤੁਸੀਂ ਬਣਨਾ ਚਾਹੁੰਦੇ ਹੋ, ਤੇ ਫਿਰ ਉਹਦੀ ਨਕਲ ਕਰੋ। ਨਕਲ ਕਰਨ 'ਚ ਕੋਈ ਹਰਜ ਨਹੀਂ। Again, fake till you make. ਚਾਹੇ ਫੇਕ ਦਾ ਮਤਲਬ ਹੁੰਦਾ ਕਿ ਝੂਠੀ ਕਰਕੇ ਰਹੋ ਜਿੰਨੀ ਦੇਰ ਉਹ ਚੀਜ਼ ਹੋ ਨਹੀਂ ਜਾਂਦੀ, ਠੀਕ ਨੇ? ਤੁਸੀਂ ਜਿਹਦੇ ਵਰਗਾ ਬਣਨਾ ਚਾਹੁੰਦੇ ਹੋ, ਉਹਨੂੰ ਲੱਭੋ, ਉਹਨੂੰ ਆਪਣਾ ਹੀਰੋ ਬਣਾਓ, ਹੀਰੋ ਵਰਸ਼ਿਪ ਕਰੋ ਪੂਰੀ ਤੇ ਉਹਦੀ ਨਕਲ ਕਰੋ, ਤੇ ਇੱਕ ਦਿਨ ਤੁਸੀਂ ਵੀ ਉਹਦੀ ਜਗ੍ਹਾ ਤੇ ਹੋਵੋਗੇ। 19, speak politely. ਕਹਿਣ ਦੀ ਲੋੜ ਨਹੀਂ ਹੈ, ਪਿਆਰੀਆਂ ਮਿੱਠੀਆਂ ਗੱਲਾਂ ਕਰੋ। ਕੈਂ ਕੈਂ ਕਰਨਾ, ਉੱਚਾ ਖੋਰੂ ਪਾਣਾ, ਖੋਰੂ ਠੀਕ ਹੈ, ਐਨਰਜੀ ਕਰਨੀ, ਮਸਤੀ ਕਰਨੀ ਡਿਫਰੈਂਟ, ਪਰ ਕਿਸੇ ਨੂੰ ਗਲਤ ਬੋਲਣਾ, ਉੱਚਾ ਬੋਲਣਾ ਮਾੜੀ ਗੱਲ ਹੈ, ਸੋ ਉਹ ਨਾ ਕਰੋ।
20th ਤੇ ਉਹ ਬਹੁਤ ਹੀ ਇੰਪੋਰਟੈਂਟ ਪੁਆਇੰਟ ਹੈ ਤੇ ਉਹ ਕਹਿੰਦਾ ਕਿ ਇਹ ਪੁਆਇੰਟ ਤੁਸੀਂ ਲਿਖ ਲਓ ਔਰ ਲਿਖ ਕੇ ਹਰ ਜਗ੍ਹਾ ਚਿਪਕਾ ਦਿਓ, ਆਪਣੇ ਮਿਰਰ ਤੇ ਚਿਪਕਾ ਦਿਓ, ਆਪਣੇ ਦਰਵਾਜ਼ੇ ਤੇ ਚਿਪਕਾ ਦਿਓ, ਆਪਣੀ ਗੱਡੀ 'ਚ ਚਿਪਕਾ ਦਿਓ। ਤੇ ਉਹ ਚੀਜ਼ ਹੈ ਕਿ whatever the mind can conceive and believe, the mind can achieve. ਜੋ ਤੁਹਾਡਾ ਦਿਮਾਗ ਜਿਹੜੀ ਚੀਜ਼ ਸੋਚ ਸਕਦਾ ਹੈ, ਜਿਸ ਚੀਜ਼ 'ਚ ਵਿਸ਼ਵਾਸ ਕਰ ਸਕਦਾ ਹੈ, ਉਹ ਚੀਜ਼ ਕਰ ਵੀ ਸਕਦਾ ਹੈ। ਜੇ ਤੁਹਾਨੂੰ ਭਰੋਸਾ ਹੈ ਕਿ ਵੀ ਮੈਂ ਤਾਂ ਸਕਸੈਸਫੁਲ ਹੋਣਾ ਹੀ ਹੋਣਾ ਹੈ, ਤਾਂ ਤੁਸੀਂ ਹੋ ਜਾਣਾ ਆ, ਕੋਈ ਡਾਊਟ ਨਹੀਂ ਇਹਦੇ 'ਚ। ਜੇ ਤੁਹਾਨੂੰ ਕਿ ਵੀ ਮੇਰੇ ਸਾਰੇ ਰਿਸ਼ਤੇ ਬਹੁਤ ਵਧੀਆ ਚੱਲਣੇ ਆ, ਤਾਂ ਬਹੁਤ ਵਧੀਆ ਚੱਲਣੇ ਆ। ਮਤਲਬ whatever the mind can conceive, conceive ਮਤਲਬ ਜਨਮ ਦੇਣਾ, whatever a mind can conceive and believe ਮਤਲਬ ਵਿਸ਼ਵਾਸ ਕਰਨਾ, a mind can achieve, mind ਉਹ ਉਸਨੂੰ ਪਾ ਵੀ ਸਕਦਾ। ਸੋ ਇਹ ਹੈਗਾ Napoleon Hill ਦਾ ਪ੍ਰਿੰਸੀਪਲ ਨੰਬਰ 7, ਜਿਹੜਾ ਕਿ ਪੋਜ਼ਿਟਿਵ ਥਿੰਕਿੰਗ ਤੇ ਬਹੁਤ ਸਾਰੇ ਉਹਨੇ ਛੋਟੇ ਛੋਟੇ ਪੁਆਇੰਟਸ ਦਿੱਤੇ ਨੇ, ਜਿਨ੍ਹਾਂ ਤੇ ਉਹਨਾਂ ਨੇ ਕਿਹਾ ਕਿ ਆਪਣਾ ਧਿਆਨ ਰੱਖੋ ਜਾਂ ਕੰਸੰਟਰੇਟ ਕਰੋ। ਤੇ ਹੋਪਫੁਲੀ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਗੀ। ਕਾਫੀ ਲੰਬੀ ਵੀਡੀਓ ਹੋ ਗਈ ਲੱਗਦੀ। ਤੇ ਮਿਲਦੇ ਹਾਂ ਆਪਾਂ ਫਿਰ ਨੈਕਸਟ ਵੀਡੀਓ 'ਚ। Till then, subscribe please, like, comment. <laughs> Take care, bye.